ਲੋਕਾਂ ਨੂੰ ਕਹਿੰਦੀ ਮੈਂ ਬੜੀ ਮਦਦ ਕਰਦੀ ਆ। ਪਹਿਲਾਂ ਤੂੰ ਖੁਦ ਆਪਦੀ ਮਦਦ ਕਰ, ਕਿਉਂਕਿ ਤੇਰਾ ਦਿਮਾਗ ਸੈੱਟ ਨਹੀਂ ਹੈਗਾ ਗਾ। ਤੂੰ ਆਪਦੇ ਦਿਮਾਗ ਦਾ ਜਾ ਕੇ ਇਲਾਜ ਕਰਵਾ, ਕਿਉਂਕਿ ਤੂੰ ਯਹੋਵਾ ਦਾ ਸੁਸਮਾਚਾਰ ਆਪਣੇ ਚੈਨਲ ਦਾ ਨਾਮ ਲਿਖਿਆ। ਤੈਨੂੰ ਯਹੋਵਾ ਜੋ ਇੱਕ ਪਵਿੱਤਰ ਪਰਮੇਸ਼ਰ ਆ, ਜੋ ਪਵਿੱਤਰਤਾ ਨੂੰ ਦਰਸਾਉਂਦਾ, ਤੈਨੂੰ ਉਹਦਾ ਨਾਮ ਪਤਾ ਹੈ? ਉਸ ਨਾਮ ਦਾ ਮਤਲਬ ਕੀ ਹੈ? ਪੰਜਾਬੀਆਂ ਦੀ ਇੱਕ ਕਹਾਵਤ ਆ ਕਿ ਜਿੰਨਾ ਤੁਸੀਂ ਚੰਦ ਦੇ ਉੱਪਰ ਥੁੱਕ ਸਿੱਟਣ ਦੀ ਕੋਸ਼ਿਸ਼ ਕਰੋਗੇ, ਤੁਹਾਡੇ ਮੂੰਹ ਦੇ ਉੱਤੇ ਥੁੱਕ ਡਿੱਗੇਗਾ। ਔਰ ਚਾਹੇ ਤੁਸੀਂ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਪਰਮੇਸ਼ਰ ਦੇ ਦਾਸ ਨੂੰ ਬਦਨਾਮ ਕਰਨ ਦੀ, ਪਰਮੇਸ਼ਰ ਆਪਣੇ ਦਾਸ ਨੂੰ ਹਮੇਸ਼ਾ ਖੜਾ ਰੱਖਣਗੇ। ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਹਿੰਦੀ ਕਿ ਮੈਂ ਹਾਲੇ ਤੱਕ ਕੋਈ ਬੰਦਾ ਨਹੀਂ ਕੀਤਾ। ਤੂੰ ਆਪਦੀਆਂ ਵੀਡੀਓ ਜਿਹੜੀਆਂ ਤੂੰ ਪਾਉਣੀ ਆ, ਕਿ ਉਹ ਮੈਂ ਤੇਰੇ ਤੋਂ ਪੁੱਛਣਾ ਚਾਹੁੰਦੀ ਆ ਕਿ ਉਸ ਵੀਡੀਓ ਦਾ ਮਤਲਬ ਕੀ ਆ? ਔਰ ਕੂੜਾ ਸਮਝਦੀ ਆ, ਬੇਵਕੂਫ ਸਮਝਦੀ ਮੈਂ ਉਸ ਬਾਬੇ ਨੂੰ ਜਿਹੜਾ ਗੁਰਪ੍ਰੀਤ ਬਾਬਾ ਜੀ ਦੇ ਕੂੜੇ ਦੇ ਢੇਰ ਨੂੰ ਚੁਣਿਆ ਆ। ਜਿਵੇਂ ਇੱਕ ਪਰਮੇਸ਼ਰ ਦੇ ਦਾਸ ਵੀ ਸਾਡੇ ਆਤਮਿਕ ਪਿਤਾ ਦੱਸਦੇ ਆ ਕਿ ਜਿਹੜਾ ਚੁਗਲੀ ਕਰਨ ਵਾਲਾ ਬੰਦਾ ਹੈ, ਉਹ ਚੁਗਲੀ ਕਰਨ ਵਾਲੇ ਨੂੰ ਲੱਭ ਲੈਂਦਾ, ਔਰ ਜੋ ਝੂਠਾ ਬੰਦਾ ਉਹ ਝੂਠੇ ਨੂੰ ਲੱਭ ਲੈਂਦਾ। ਇਹ ਇੱਕ ਗਲਤ ਲੇਡੀ ਸੀ। ਔਰ ਇਹ ਬਾਬਾ ਵੀ ਜਿਹੜਾ ਗੁਰਪ੍ਰੀਤ ਬਾਬਾ, ਪਤਾ ਨਹੀਂ ਕਿੱਥੋਂ ਚੱਲ ਕੇ ਆਇਆ, ਨਾ ਇਹਦੀ ਕੋਈ ਵਜ੍ਹਾ ਹੈ ਨਾ ਕਜਾ ਹੈ। ਮੈਨੂੰ ਤਾਂ ਇਹਦਾ ਮੂੰਹ ਦੇਖ ਕੇ ਹੀ ਮੈਨੂੰ ਲੱਗਦਾ ਹੈ ਕਿ ਬੰਦਾ ਬਿਲਕੁਲ ਵੀ ਇਹ ਇਹਦੇ ਅੰਦਰ ਗਿਆਨ ਦੀ ਬੜੀ ਜ਼ਿਆਦਾ ਕਮੀ ਹੈਗੀ ਆ। ਅਸੀਂ ਵੇਖਿਆ ਕਿ ਸਿੱਖ ਭਾਈਚਾਰਾ ਆਪਣੇ ਜੋ ਵਾਹਿਗੁਰੂ ਦਾ ਉਹ ਪ੍ਰਚਾਰ ਕਰਦੇ ਆ, ਅਸੀਂ ਉਹਨਾਂ ਦੀ ਦਿਲ ਤੋਂ ਰਿਸਪੈਕਟ ਕਰਦੇ, ਕਿਉਂਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ, ਸਾਰੇ ਧਰਮਾਂ ਦਾ ਅਸੀਂ ਆਦਰ ਕਰਦੇ ਆ। ਲੇਕਿਨ ਤੈਨੂੰ ਪ੍ਰਚਾਰ ਦਾ ਊੜਾ ਵੀ ਨਹੀਂ ਆਉਂਦਾ। ਤੂੰ ਪਖੰਡ ਦੱਸਦਾ ਮਸੀਹ ਭਾਈਚਾਰੇ ਨੂੰ। ਤੂੰ ਸਾਡੇ ਦਾ ਪਰਮੇਸ਼ਰ ਦੇ ਦਾਸ ਦੇ ਖਿਲਾਫ ਤੂੰ ਇਹ ਗੱਲ ਬੋਲਦਾ ਪਿਆ ਕਿ ਇਹ ਪਖੰਡ ਕਰਦੇ ਆ। ਮੈਂ ਤੈਨੂੰ ਪੁੱਛਣਾ ਚਾਹੁੰਦੀ ਆ ਪਖੰਡੀ ਬਾਬਾ ਗੁਰਪ੍ਰੀਤ ਸਿੰਘ ਜੀ, ਕਿ ਜਿਹੜਾ ਪਰਮੇਸ਼ਰ ਦੇ ਦਾਸ ਅਗਰ ਪਖੰਡ ਕਰਦੇ ਤੇ ਲੱਖਾਂ ਰੂਹਾਂ ਕਿਵੇਂ ਬਚੀਆਂ? ਜਿਹੜੀ ਤੁਹਾਨੂੰ ਤੁਹਾਡੇ ਸੀਨਿਆਂ ਤੇ ਹੁਣ ਅੱਗ ਲੱਗੀ ਪਈ, ਜਿਹੜਾ ਅੰਮ੍ਰਿਤਸਰ ਦੇ ਵਿੱਚ ਕਰੂਸਡ ਕੀਤਾ, ਉੱਥੇ ਲੱਖਾਂ ਨਹੀਂ, ਉੱਥੇ ਕਰੋੜਾਂ ਲੋਕ ਇਕੱਠੇ ਹੋਏ, ਕੀ ਉਹ ਲੋਕ ਪਾਗਲ ਆ? ਮੈਂ vaneet kaur nu ਵੀ ਇਹ ਗੱਲ ਕਹਿਣਾ ਚਾਹੁੰਦੀ ਆ ਕਿ ਤੂੰ ਜਿੰਨਾ ਮਰਜ਼ੀ ਚੰਦ ਤੇ ਥੁੱਕਣ ਦੀ ਕੋਸ਼ਿਸ਼ ਕਰ ਲਾ, ਉਲਟਾ ਥੁੱਕ ਤੇਰੇ ਮੂੰਹ ਤੇ ਆ ਕੇ ਡਿੱਗਣੀ ਆ। ਔਰ ਗੁਰਪ੍ਰੀਤ ਜਿਹੜਾ ਪਖੰਡੀ ਬਾਬਾ, ਉਹਨੂੰ ਵੀ ਮੈਂ ਇਹ ਗੱਲ ਕਹਿਣਾ ਚਾਹੁੰਦੀ ਆ। ਜੀ ਮੈਂ ਪਾਸਟਰ ਅਮਾਨਤ ਬਰਾੜ।
ਔਰ ਮੈਂ ਪਾਸਟਰ ਪ੍ਰਿਆ ਸਹੋਤਾ।
ਹਾਲੇਲੂਇਆ। ਬੀਤੇ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਹਰ ਇੱਕ ਜਿਹੜਾ ਵਿਅਕਤੀ ਆ ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਔਰ ਦਿਨ ਬ ਦਿਨ ਨਵੇਂ ਮੁੱਦੇ ਜਿਹੜੇ ਆ ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਵਾਸਤੇ, ਔਰ ਖਾਸ ਕਰਕੇ ਜਿਹੜੇ ਸਾਡੇ ਆਤਮਿਕ ਪਿਤਾ Apostle ਅੰਕੁਰ ਯੂਸਫ ਨਰੂਲਾ ਜੀ, ਉਹਨਾਂ ਨੂੰ ਬਦਨਾਮ ਕਰਨ ਵਾਸਤੇ, ਖਾਂਬਰਾ ਚਰਚ ਨੂੰ ਬਦਨਾਮ ਕਰਨ ਵਾਸਤੇ ਬੜੇ ਸਾਰੇ ਜਿਹੜੇ ਸ਼ਰਾਰਤੀ ਅਨਸਰ ਆ ਉਹ ਸ਼ਰਾਰਤਾਂ ਕਰਦੇ ਆ ਔਰ ਉੱਠ ਖੜੇ ਹੁੰਦੇ ਆ। ਹਾਲੇਲੂਇਆ। ਔਰ ਇਸ vaneet kaur ਜਿਹੜੀ ਲੇਡੀ, ਜਿਹੜਾ ਇਹਨੇ ਸੋਸ਼ਲ ਮੀਡੀਆ ਤੇ ਪੂਰਾ ਮਤਲਬ ਕਿ ਆਪਦੇ ਜਿਹੜੀ ਜ਼ਿੰਦਗੀ, ਜਿਹੜੀ ਆਪਦੀ ਲਾਈਫ ਆ, ਉਹਦੇ ਦੁਆਰਾ ਜਿਹੜੇ ਇਹਨੇ ਗੰਦ ਪਾਇਆ ਹੋਇਆ ਆ ਬਹੁਤ ਜ਼ਿਆਦਾ, ਇਹ ਮਸੀਹਤ ਦੇ ਖਿਲਾਫ ਔਰ ਖਾਸ ਕਰਕੇ ਜਿਹੜੇ ਸਾਡੇ ਆਤਮਿਕ ਪਿਤਾ Apostle ਅੰਕੁਰ ਯੂਸਫ ਨਰੂਲਾ ਜੀ, ਉਹਨਾਂ ਦੇ ਖਿਲਾਫ ਜਿਹੜੀ ਇਹ ਗੰਦੀ ਸ਼ਬਦਾਵਲੀ ਨੂੰ ਯੂਜ਼ ਕਰਦੀ ਆ, ਇਹ ਅਸੀਂ ਬਿਲਕੁਲ ਵੀ ਹੁਣ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਬੜੀਆਂ ਬੜੇ ਵਾਰੀ ਇਹਨੂੰ ਮਾਫ ਕੀਤਾ, ਬੜੇ ਵਾਰੀ ਇਹਦੇ ਜਿਹੜੇ ਗੁਨਾਹ, ਇਹਦੇ ਜਿਹੜੇ ਅਪਰਾਧ, ਉਹਨਾਂ ਨੂੰ ਅਸੀਂ ਨਜ਼ਰਅੰਦਾਜ਼ ਕੀਤਾ। ਲੇਕਿਨ ਜਦੋਂ ਹੁਣ ਅੱਜ ਸਾਡੇ ਸਪਿਰਚੁਅਲ ਫਾਦਰ ਤੇ ਗੱਲ ਆ ਗਈ ਆ, ਔਰ ਖਾਸ ਕਰਕੇ ਜਿਹੜੇ ਸਾਰੇ ਮਸੀਹ ਭਾਈਚਾਰੇ ਤੇ ਸਾਰੇ ਮਸੀਹਤ ਦੇ ਖਿਲਾਫ ਜਿਹੜੀ ਆਵਾਜ਼ ਇਹਨੇ ਉਠਾਈ ਆ, ਔਰ ਰਹਿੰਦੀ ਖੁੰਦੀ ਜਿਹੜੀ ਕਸਰ ਬਾਬੇ ਗੁਰਪ੍ਰੀਤ ਨੇ ਜਿਹੜੀ ਕੱਢ ਦਿੱਤੀ ਆ, ਉਹ ਵੀ ਇੱਕ ਕਹਿ ਸਕਦੇ ਇੱਕ ਕੂੜਾ ਵਿਅਕਤੀ ਆ। ਉਹ ਮਸੀਹ ਭਾਈਚਾਰੇ ਨੂੰ ਕੂੜਾ ਦੱਸਦਾ, ਪਰ ਐਕਚੁਅਲ ਦੇ ਵਿੱਚ ਉਹ ਖੁਦ ਇੱਕ ਕੂੜੇ ਦਾ ਢੇਰ ਆ।
ਹਾਲੇਲੂਇਆ। ਕਿਉਂਕਿ ਇਹ ਜਿਹੜੀ ਲੇਡੀ ਆ, ਇਹ ਦਿਨ ਬ ਦਿਨ ਮੁੱਦੇ ਖੜੇ ਕਰਦੀ ਆ, ਦਿਨ ਬ ਦਿਨ ਇਹ ਅੱਗੇ ਆਉਂਦੀ ਆ। ਕਿਉਂ ਆਉਂਦੀ ਆ ਅੱਗੇ? ਕਿਉਂਕਿ ਸਿਰਫ ਇਹਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਆਪਸ ਦੇ ਵਿੱਚ ਸਿੱਖ ਭਾਈਚਾਰੇ ਨੂੰ ਤੇ ਮਸੀਹ ਭਾਈਚਾਰੇ ਨੂੰ ਇਹ ਲੜਾਉਣਾ ਚਾਹੁੰਦੀ ਆ। ਔਰ ਸਭ ਤੋਂ ਜਿਹੜੀ ਮੇਨ ਮੁੱਦਾ ਇਹਦਾ ਇਹ ਆ, ਉਹ ਕੀ ਆ? ਫੇਮ ਲੈਣਾ। ਇਹ ਫੇਮਸ ਹੋਣ ਦੇ ਚੱਕਰ ਵਿੱਚ ਇਹ ਸਾਰੀਆਂ ਚੀਜ਼ਾਂ ਕਰਦੀ ਪਈ ਆ, ਕਿਉਂਕਿ ਅਗਰ ਅਸੀਂ ਇਹਦੇ YouTube account ਦੇ ਵਿੱਚ ਤੁਸੀਂ ਵੇਖੋਗੇ, ਕਿਉਂਕਿ ਇਹਦਾ ਜਿਹੜਾ YouTube account ਤੁਸੀਂ ਖੋਲ ਕੇ ਦੇਖੋਗੇ ਤੇ ਉਹਦੇ ਤੇ ਸਿਰਫ ਦੋ ਹਜ਼ਾਰ ਸਬਸਕ੍ਰਾਈਬਰ ਹੈਗੇ। ਔਰ ਸਭ ਤੋਂ ਜਿਹੜੀ ਮੇਨ ਗੱਲ ਇਹ ਆ ਕਿ ਇਹ ਲੇਡੀ ਜਿਹੜੀ ਇੰਨੀਆਂ ਹੱਦਾਂ ਪਾਰ ਕਰ ਚੁੱਕੀ ਆ ਕਿ ਇਹਨੇ ਆਪਦੇ ਅਕਾਊਂਟ ਦਾ ਜਿਹੜਾ ਨਾਮ ਆ, ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜਾ YouTube channel, ਉਹਦਾ ਨਾਮ ਇਹਨੇ ਰੱਖਿਆ ਯਹੋਵਾ ਕਾ ਸੁਸਮਾਚਾਰ। ਮੈਂ ਇਸ ਬੁਰੀ ਲੇਡੀ ਨੂੰ, ਇਸ ਗਲਤ ਲੇਡੀ ਨੂੰ ਜਿਹਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ, ਇਹ ਪਤਾ ਨਹੀਂ ਕਿੱਥੋਂ ਆਈ ਆ, ਇਹਦਾ ਬੈਕਗ੍ਰਾਉਂਡ ਕੀ ਆ ਇਹਦਾ। ਪਹਿਲੀ ਗੱਲ ਤੁਸੀਂ ਮੂੰਹ ਦੇਖੋ, ਇਹਦਾ ਮੂੰਹ ਦੇਖਣ ਦੇ ਯੋਗ ਨਹੀਂ ਹੈਗਾ, ਮੂੰਹ ਦੇਖਣ ਦੇ ਲਾਇਕ ਨਹੀਂ ਹੈਗਾ। ਪਰਮੇਸ਼ਰ ਦੇ ਪਵਿੱਤਰ ਦਾਸ ਦੇ ਖਿਲਾਫ ਇਹ ਆਪਦੇ ਜਿਹੜੇ ਗੰਦੀ ਜ਼ੁਬਾਨ ਤੋਂ ਸਾਡੇ ਆਤਮਿਕ ਪਿਤਾ ਦਾ ਨਾਮ ਲੈਂਦਾ, ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਇਹ ਹੱਦ ਪਾਰ ਕਰ ਚੁੱਕੀ ਆ।
ਬੇਵਕੂਫ ਲੇਡੀ ਹੈ ਇਹ। ਇਹ ਜਿਹੜਾ ਸਾਡਾ ਮਸੀਹ ਭਾਈਚਾਰਾ ਬੜਾ ਗਲਤ ਅਨਾਪ ਸ਼ਨਾਪ ਸ਼ਬਦ ਇਹ ਬੋਲਦੀ ਆ, ਤੇ ਜਿਹੜਾ ਇਸ ਚੀਜ਼ ਨੂੰ ਸਾਡਾ ਮਸੀਹ ਭਾਈਚਾਰਾ ਇਸ ਚੀਜ਼ ਨੂੰ ਕਦੇ ਵੀ ਅਣਗਹਿਲੀ ਨਹੀਂ ਕਰੇਗਾ, ਕਿਉਂਕਿ ਕਾਫੀ ਵਾਰ ਇਹਨੇ ਪਹਿਲਾਂ ਵੀ ਇਹ ਚੀਜ਼ਾਂ ਕੀਤੀਆਂ। ਸਾਡੇ ਜਿਹੜੇ ਸਪਿਰਚੁਅਲ ਫਾਦਰ Apostle ਜੀ ankur narula ਜੀ, ਉਹਨਾਂ ਦੇ ਖਿਲਾਫ ਇਹਨਾਂ ਨੇ ਕਾਫੀ ਗਲਤ ਸ਼ਬਦ ਯੂਜ਼ ਕੀਤੇ ਆ, ਜੋ ਕਿ ਇਸ ਚੀਜ਼ ਸਹਿਣ ਦੇ ਯੋਗ ਬਾਹਰ ਹੋ ਗਈ ਆ, ਕਿਉਂਕਿ ਇਹਨੇ ਬਹੁਤ ਗਲਤ ਚੀਜ਼ਾਂ ਉਹਨਾਂ ਨੂੰ ਬੋਲੀਆਂ।
ਇਹ ਇਹਨੇ ਆਪਦੇ YouTube ਦਾ ਨਾਮ ਰੱਖਿਆ ਯਹੋਵਾ ਕਾ ਸੁਸਮਾਚਾਰ। ਕੀ ਇਹ ਮੈਂ ਇਸ ਲੇਡੀ ਤੋਂ ਸਵਾਲ ਪੁੱਛਣਾ ਚਾਹੁੰਦੀ ਆ ਵੀ ਤੂੰ ਆਪਦੇ ਆਪ ਨੂੰ ਬੜਾ ਸਮਝਦਾਰ ਸਮਝਦੀ ਤੇ ਤੂੰ ਲੋਕਾਂ ਨੂੰ ਕਹਿੰਦੀ ਮੈਂ ਬੜੀ ਮੈਂ ਮਦਦ ਕਰਦੀ ਆ। ਪਹਿਲਾਂ ਤੂੰ ਖੁਦ ਆਪਦੀ ਮਦਦ ਕਰ, ਕਿਉਂਕਿ ਤੇਰਾ ਦਿਮਾਗ ਸੈੱਟ ਨਹੀਂ ਹੈਗਾ ਗਾ। ਤੂੰ ਆਪਦੇ ਦਿਮਾਗ ਦਾ ਜਾ ਕੇ ਇਲਾਜ ਕਰਵਾ, ਕਿਉਂਕਿ ਤੂੰ ਯਹੋਵਾ ਦਾ ਸੁਸਮਾਚਾਰ ਆਪਣੇ ਚੈਨਲ ਦਾ ਨਾਮ ਲਿਖਿਆ। ਤੈਨੂੰ ਯਹੋਵਾ ਜੋ ਇੱਕ ਪਵਿੱਤਰ ਪਰਮੇਸ਼ਰ ਆ, ਜੋ ਪਵਿੱਤਰਤਾ ਨੂੰ ਦਰਸਾਉਂਦਾ, ਤੈਨੂੰ ਉਹਦਾ ਨਾਮ ਪਤਾ ਹੈ? ਉਸ ਨਾਮ ਦਾ ਮਤਲਬ ਕੀ ਆ? ਸੁਸਮਾਚਾਰ ਦਾ ਮਤਲਬ ਕੀ ਆ? ਸੁਸਮਾਚਾਰ ਦਾ ਮਤਲਬ ਗੁੱਡ ਨਿਊਜ਼ ਆ, ਇੱਕ ਸ਼ੁਭ ਸਮਾਚਾਰ ਆ, ਔਰ ਤੂੰ ਉਸ ਨੂੰ ਗੰਦ ਦੇ ਵਿੱਚ ਬਦਲ ਕੇ ਰੱਖ ਦਿੱਤਾ ਆ। ਤੈਨੂੰ ਹੁਣ ਮਾਫ ਨਹੀਂ ਕੀਤਾ ਜਾਏਗਾ, ਕਿਉਂਕਿ ਅਗਰ ਤੁਸੀਂ ਇਹਦਾ ਸੋਸ਼ਲ ਮੀਡੀਆ ਅਕਾਊਂਟ ਚੈੱਕ ਕਰੋ, ਇਹ ਸਾਰਾ ਕੁਝ ਫੇਮ ਲੈਣ ਦੇ ਲਈ ਕਰਦੀ ਪਈ ਆ, ਕਿਉਂਕਿ ਪਰਮੇਸ਼ਰ ਦੇ ਦਾਸ ਉਹਨਾਂ ਨੂੰ ਰੱਬ ਨੇ, ਉਹਨਾਂ ਨੂੰ ਪਰਮੇਸ਼ਰ ਨੇ ਇਸ ਰੀਤੀ ਦੇ ਨਾਲ ਖੜਾ ਕੀਤਾ ਕਿ ਪੂਰੇ ਵਰਲਡ ਦੇ ਵਿੱਚ ਉਹਨਾਂ ਦੀਆਂ ਬ੍ਰਾਂਚਸ ਆ। ਉਹਨਾਂ ਨੂੰ ਪਰਮੇਸ਼ਰ ਇਸ ਹੱਦ ਤੱਕ ਇਸਤੇਮਾਲ ਕਰ ਰਿਹਾ ਕਿ ਜਿਸ ਹੱਦ ਤੱਕ ਅੱਜ ਤੱਕ ਕੋਈ ਵੀ ਜਿਹੜਾ ਪਰਮੇਸ਼ਰ ਦਾ ਦਾਸ ਉਹ ਯੂਜ਼ ਨਹੀਂ ਹੋ ਪਾਇਆ। ਕਿਉਂ? ਕਿਉਂਕਿ ਉਹਨਾਂ ਦਾ ਪਵਿੱਤਰਤਾਈ ਦਾ ਜਿਹੜਾ ਲੈਵਲ ਆ, ਉਹਨਾਂ ਦਾ ਜਿਹੜਾ ਬਲੀਦਾਨ ਆ, ਉਹ ਉਹ ਚੀਜ਼ ਦਾ ਜਿਹੜਾ ਰਿਜ਼ਲਟ ਆ। ਔਰ ਤੁਸੀਂ ਇਹਦੇ ਸੋਸ਼ਲ ਮੀਡੀਆ ਅਕਾਊਂਟ ਨੂੰ ਅਗਰ ਤੁਸੀਂ ਚੈੱਕ ਕਰੋ ਤੇ ਕਿਸੇ ਵੀਡੀਓ ਤੇ ਇੱਕ ਸੌ ਚੁਰਾਸੀ ਵਿਊ, ਇੱਕ ਸੌ ਬਾਈ ਵਿਊ ਆ, ਜਿਹੜਾ ਖੁਦ ਆਪਦੇ ਚੈਨਲ ਤੇ ਲਿਖਦੀ ਪਈ ਆ ਕਿ I am proud of be, ਮੈਂ ਵਿਅਭਿਚਾਰਨੀ ਆ, ਵੀ ਮੈਂ ਆਪਦੇ ਆਪ ਤੇ ਗਰਵ ਕਰਦੀ ਵੀ ਵਿਅਭਿਚਾਰਨੀ। ਦੱਸੋ, ਉਹ ਇੰਨੀ ਘਟੀਆ ਲੇਡੀ, ਇੰਨੀ ਗਲਤ ਲੇਡੀ, ਉਹ ਕਿਸੇ ਦੀ ਕੀ ਸਕੀ ਹੋ ਸਕਦੀ ਆ? ਫਿਰ ਮੈਂ ਕਹਿੰਦੀ ਦੂਸਰਿਆਂ ਦੀ ਮਦਦ ਕਰਨ ਵਾਸਤੇ ਮੈਂ ਆਵਾਜ਼ ਉਠਾਉਣੀ ਆ, ਮੈਂ ਪੰਜਾਬ ਨੂੰ ਅਵੇਅਰ ਕਰਦੀ। ਪਹਿਲਾਂ ਤੂੰ ਆਪਦੇ ਆਪ ਨੂੰ ਸੈੱਟ ਕਰ ਭੈਣ ਜੀ, ਪਹਿਲਾਂ ਤੁਸੀਂ ਆਪਦੇ ਆਪ ਨੂੰ ਸੈੱਟ ਕਰੋ। ਪਰਮੇਸ਼ਰ ਦੇ ਦਾਸ ਦੇ ਖਿਲਾਫ ਅਗਰ ਤੁਸੀਂ ਬੋਲੋਗੇ, ਤੁਹਾਡਾ ਮੂੰਹ ਕਾਲਾ ਹੋਏਗਾ, ਹੋਰ ਤੁਹਾਨੂੰ ਕੁਝ ਵੀ ਹਾਸਲ ਨਹੀਂ ਹੋਏਗਾ। ਕਿਉਂਕਿ ਅੱਜ ਤੋਂ ਪਹਿਲਾਂ ਕੁਝ ਮਹੀਨਿਆਂ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਹੋਊਗਾ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਮੈਂ ਕਿਸੇ ਨਾਮ ਉਹਨਾਂ ਦਾ ਅੱਗੇ ਨਹੀਂ ਲਵਾਂਗੀ, ਬੜੇ ਸਾਰੇ ਲੋਕ ਆਏ ਜਿਨ੍ਹਾਂ ਨੇ Apostle ਜੀ ਨੂੰ ਯੂਜ਼ ਕੀਤਾ ਫੇਮ ਲੈਣ ਦੇ ਲਈ, ਸੁਰਖੀਆਂ ਵਿੱਚ ਆਉਣ ਦੇ ਲਈ, ਔਰ ਉਹਨਾਂ ਦੇ ਮੂੰਹ ਕਾਲੇ ਹੋਏ। ਔਰ ਅੱਜ ਦੇਖੋ ਬੰਦੇ ਕਿੱਥੇ ਆ, ਕਿਉਂਕਿ ਪਰਮੇਸ਼ਰ ਦੇ ਦਾਸ ਸੱਚੇ ਆ। ਜਦੋਂ ਪੰਜਾਬੀਆਂ ਦੀ ਇੱਕ ਕਹਾਵਤ ਆ ਕਿ ਜਿੰਨਾ ਤੁਸੀਂ ਚੰਦ ਦੇ ਉੱਪਰ ਥੁੱਕ ਸਿੱਟਣ ਦੀ ਕੋਸ਼ਿਸ਼ ਕਰੋਗੇ, ਤੁਹਾਡੇ ਮੂੰਹ ਦੇ ਉੱਤੇ ਥੁੱਕ ਡਿੱਗੇਗਾ। ਔਰ ਚਾਹੇ ਤੁਸੀਂ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਓ ਪਰਮੇਸ਼ਰ ਦੇ ਦਾਸ ਨੂੰ ਬਦਨਾਮ ਕਰਨ ਦੀ, ਪਰਮੇਸ਼ਰ ਆਪਣੇ ਦਾਸ ਨੂੰ ਹਮੇਸ਼ਾ ਖੜਾ ਰੱਖਣਗੇ। ਹਾਲੇਲੂਇਆ। ਔਰ ਇਹ ਜਿਹੜੀ ਲੇਡੀ, ਮੈਂ ਸਿੱਖ ਭਾਈਚਾਰੇ ਨੂੰ ਵੀ ਇਹ ਗੱਲ ਮੈਂ ਆਪਣੇ ਭਰਾਵਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਸਿੱਖ ਭਾਈਚਾਰਾ ਸਾਨੂੰ ਇਹ ਸਿਖਾਉਂਦਾ ਹੈ, ਸਿੱਖ ਭਾਈਚਾਰਾ ਇੱਕ ਸੁਲਝਾ ਹੋਇਆ ਇੱਕ ਭਾਈਚਾਰਾ ਆ, ਜੋ ਕਿ ਉਹ ਵੀ ਜਿਹੜੇ ਲੋਕ ਆਪਣੇ ਪਰਮੇਸ਼ਰ ਦੇ ਵਚਨਾਂ ਨੂੰ, ਜੋ ਵੀ ਉਹਨਾਂ ਦਾ ਅਕਾਲ ਪੁਰਖ ਆ, ਵਾਹਿਗੁਰੂ ਉਹਦਾ ਨਾਮ ਲੈਂਦੇ ਔਰ ਉਹ ਸ਼ੁੱਧ ਜੀਵਨ ਜਿਉਂਦੇ। ਔਰ ਇਹ ਆਪਣੇ ਅਕਾਊਂਟ ਦੇ ਉੱਪਰ ਵੈਬੀਚਾਰ ਨਹੀਂ ਲਿਖਦੀ ਆ। ਇਹਦਾ ਸਿਰਫ ਇੱਕ ਹੀ ਮੋਟਿਵ ਆ ਕਿ ਆਪਸ ਦੇ ਵਿੱਚ ਮਸੀਹ ਭਾਈਚਾਰੇ ਨੂੰ ਔਰ ਸਿੱਖ ਭਾਈਚਾਰੇ ਨੂੰ ਲੜਾਉਣਾ ਔਰ ਫੇਮ ਲੈਣਾ। ਇਹ ਜਿਹੜੀ ਲੇਡੀ ਇਹਦਾ ਸਿਰਫ ਇਹੀ ਮੋਟਿਵ ਆ, ਕਿਉਂਕਿ ਇਹ ਆਪਣੇ ਅਕਾਊਂਟ ਤੇ ਲਿਖਦੀ ਕਿ ਮੈਨੂੰ ਬੜਾ ਇਸ ਗੱਲ ਤੇ ਗਰਵ ਆ ਵੀ ਮੈਂ ਇੱਕ ਵੈਬੀਚਾਰਨੀ ਆ। ਮੈਂ ਇਸ ਗੰਦੀ ਲੇਡੀ ਨੂੰ, ਇਸ ਦੁਸ਼ਟ ਲੇਡੀ ਨੂੰ ਇਹ ਪੁੱਛਣਾ ਚਾਹੁੰਦੀ ਵੀ ਤੈਨੂੰ ਵੈਬੀਚਾਰ ਦਾ ਚਾਰਨੀ ਦਾ ਮਤਲਬ ਪਤਾ ਵੀ ਵੈਬੀਚਾਰ ਦਾ ਮਤਲਬ ਕੀ ਹੁੰਦਾ ਆ? ਤੂੰ ਪਰਮੇਸ਼ਰ ਦੇ ਪਵਿੱਤਰ ਦਾਸ ਦੇ ਖਿਲਾਫ ਜਾਨੀ ਔਰ ਮਸੀਹ ਭਾਈਚਾਰੇ ਦੇ ਖਿਲਾਫ ਜਾਨੀ ਆ। ਜਦੋਂ ਤੂੰ ਖੁਦ ਇੱਕ ਵੈਸ਼ੀਆ ਆ, ਖੁਦ ਇੱਕ ਵੈਬੀਚਾਰਨੀ, ਫਿਰ ਤੂੰ ਆਪਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਹਿੰਦੀ ਕਿ ਮੈਂ ਹਾਲੇ ਤੱਕ ਕੋਈ ਬੰਦਾ ਨਹੀਂ ਕੀਤਾ। ਤੂੰ ਆਪਦੀਆਂ ਵੀਡੀਓ ਜਿਹੜੀਆਂ ਤੂੰ ਪਾਉਣੀ ਆ, ਕਿ ਉਹ ਮੈਂ ਤੇਰੇ ਤੋਂ ਪੁੱਛਣਾ ਚਾਹੁੰਦੀ ਆ ਕਿ ਉਸ ਵੀਡੀਓ ਦਾ ਮਤਲਬ ਕੀ ਆ? ਔਰ ਕੂੜਾ ਸਮਝਦੀ ਆ, ਬੇਵਕੂਫ ਸਮਝਦੀ ਮੈਂ ਉਸ ਬਾਬੇ ਨੂੰ ਜਿਹੜਾ ਗੁਰਪ੍ਰੀਤ ਬਾਬਾ, ਜਿਹਨੇ ਕੂੜੇ ਦੇ ਢੇਰ ਨੂੰ ਚੁਣਿਆ ਆ। ਜਿਵੇਂ ਇੱਕ ਪਰਮੇਸ਼ਰ ਦੇ ਦਾਸ ਵੀ ਸਾਡੇ ਆਤਮਿਕ ਪਿਤਾ ਦੱਸਦੇ ਆ ਕਿ ਜਿਹੜਾ ਚੁਗਲੀ ਕਰਨ ਵਾਲਾ ਬੰਦਾ ਹੈ, ਉਹ ਚੁਗਲੀ ਕਰਨ ਵਾਲੇ ਨੂੰ ਲੱਭ ਲੈਂਦਾ ਔਰ ਜੋ ਝੂਠਾ ਬੰਦਾ ਉਹ ਝੂਠੇ ਨੂੰ ਲੱਭ ਲੈਂਦਾ। ਇਹ ਇੱਕ ਗਲਤ ਲੇਡੀ ਸੀ ਔਰ ਇਹ ਬਾਬਾ ਵੀ ਜਿਹੜਾ ਗੁਰਪ੍ਰੀਤ ਬਾਬਾ, ਪਤਾ ਨਹੀਂ ਕਿੱਥੋਂ ਚੱਲ ਕੇ ਆਇਆ, ਨਾ ਇਹਦੀ ਕੋਈ ਵਜ੍ਹਾ ਆ ਨਾ ਕਜਾ ਆ। ਮੈਨੂੰ ਤਾਂ ਇਹਦਾ ਮੂੰਹ ਦੇਖ ਕੇ ਹੀ ਮੈਨੂੰ ਲੱਗਦਾ ਹੈ ਕਿ ਬੰਦਾ ਬਿਲਕੁਲ ਵੀ ਇਹ ਇਹਦੇ ਅੰਦਰ ਗਿਆਨ ਦੀ ਬੜੀ ਜ਼ਿਆਦਾ ਕਮੀ ਹੈਗੀ ਆ। ਇਹ ਕਹਿੰਦਾ ਮੈਂ ਅਮਰੀਕਾ ਤੋਂ ਆਇਆ, ਮੈਨੂੰ ਲੱਗਦਾ ਇਹਨੇ ਅਮਰੀਕਾ ਦਾ ਰਾਹ ਵੀ ਨਹੀਂ ਵੇਖਿਆ ਵੀ ਅਮਰੀਕਾ ਦਾ ਰਾਹ ਜਾਂਦਾ ਕਿੱਧਰ ਨੂੰ ਆ, ਕਿਉਂਕਿ ਅਮਰੀਕਾ ਦੇ ਲੋਕ ਬੜੇ ਪੜ੍ਹੇ ਲਿਖੇ ਹੁੰਦੇ, ਉਹ ਸਮਝਦਾਰ ਹੁੰਦੇ, ਸੁਲਝੇ ਹੁੰਦੇ, ਨਾ ਕਿ ਉਹ ਪੰਜਾਬ ਦੇ ਵਿੱਚ ਆ ਕੇ ਇੱਥੇ ਗੰਦ ਪਾਉਂਦੇ ਆ।
ਪਹਿਲਾਂ ਤਾਂ ਬੇਵਕੂਫ ਤਾਂ ਉਹ ਲੋਕ ਆ ਜਿਨ੍ਹਾਂ ਨੇ ਇਹਨੂੰ ਬਾਹਰ ਘੱਲਿਆਗਾ, ਅਮਰੀਕਾ ਘੱਲਿਆਗਾ। ਬੇਵਕੂਫ ਲੋਕ ਤਾਂ ਉਹ ਆ, ਕਿਉਂਕਿ ਇਹਨੂੰ ਬੋਲਣ ਦੀ ਸਮਝ ਨਹੀਂ ਹੈਗੀ, ਕੀ ਬੋਲਦਾ ਇਹਨੂੰ ਖੁਦ ਨੂੰ ਨਹੀਂ ਪਤਾਗਾ। ਹਾਲੇਲੂਇਆ। ਜਿੱਦਾਂ ਇਹ ਬੋਲ ਰਹੀ ਹੈ ਲੇਡੀ ਨੇ ਇੰਨਾ ਗੰਦ ਪਾ ਚੁੱਕਿਆ ਆਪਣੇ ਚੈਨਲ ਦੇ ਉੱਪਰ, YouTube ਦੇ ਉੱਪਰ। ਆਪਣਾ ਚੈਨਲ ਦਾ ਨਾਮ ਇਹਨੇ ਯਹੋਵਾ ਕਾ ਸੁਸਮਾਚਾਰ ਰੱਖਿਆ ਤੇ ਕਿੱਦਾਂ ਦੀਆਂ ਵੀਡੀਓ ਪਾਉਂਦੀ ਹੈ, ਬਿਲਕੁਲ ਬੇਕਾਰ ਗੰਦੀਆਂ ਵੀਡੀਓ ਪਾਉਂਦੀ ਹੈ।
ਔਰ ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ, ਆ ਪਖੰਡੀ ਬਾਬਾ ਆ ਜਿਹੜਾ ਗੁਰਪ੍ਰੀਤ ਸਿੰਘ ਜੀ ਦਾ ਨਾਮ ਆ ਤੇ vaneet kaur ਜਿਹੜੀ ਸਾਡੇ ਪਰਮੇਸ਼ਰ ਦੇ ਦਾਸ ਨੂੰ ਔਰ ਮਸੀਹ ਭਾਈਚਾਰੇ ਨੂੰ ਇਹ ਪਖੰਡ ਦੱਸਦੀ, ਪਖੰਡ ਤੂੰ ਕਰ ਰਹੀ ਆ ਸ਼ਰੇਆਮ। ਇਹ ਜਿਹੜੀ ਲੇਡੀ ਆ, ਇਹ ਇਹ ਵੈਬੀਚਾਰਨੀ ਕਹਾਉਣ ਦੇ ਲਾਇਕ। ਅਸੀਂ ਇਸ ਲੈਂਗੁਏਜ ਨੂੰ ਯੂਜ਼ ਨਹੀਂ ਕਰਨਾ ਚਾਹੁੰਦੇ, ਪਰ ਤੁਸੀਂ ਇਹਦੇ ਸੋਸ਼ਲ ਮੀਡੀਆ ਅਕਾਊਂਟ ਕੱਢ ਕੇ ਵੇਖੋ, ਇਹ ਖੁਦ ਇਹ ਚੀਜ਼ ਘੋਸ਼ਿਤ ਕਰ ਚੁੱਕੀ ਆ ਵੀ ਮੈਂ ਇੱਕ ਵੈਬੀਚਾਰਨੀ ਤੇ ਮੈਂ ਆਪਦੇ ਆਪ ਤੇ ਬੜਾ ਮਾਣ ਕਰਦੀ ਆ। ਇਹ ਖੁਦ ਇੱਕ ਵੈਬੀਚਾਰਨੀ ਆਪਦੇ ਆਪ ਨੂੰ ਬੋਲਦੀ ਆ। ਮੈਂ ਇਹ ਗੱਲ ਕਹਿਣੀ ਆ ਕਿ ਅਗਰ ਤੂੰ ਵੈਬੀਚਾਰਨੀ ਭੈਣੇ ਹੈ ਤਾਂ ਤੂੰ ਰਹਿ, ਸਾਨੂੰ ਉਸ ਚੀਜ਼ ਨਾਲ ਕੋਈ ਵੀ ਫਰਕ ਨਹੀਂ ਪੈਂਦਾ, ਪਰ ਤੂੰ ਸਾਡੇ ਸਪਿਰਚੁਅਲ ਫਾਦਰ ਦੇ ਖਿਲਾਫ ਔਰ ਮਸੀਹ ਭਾਈਚਾਰੇ ਦੇ ਖਿਲਾਫ ਆਪਦੀ ਜੋ ਗੰਦੀ ਜ਼ੁਬਾਨ ਤੋਂ ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰ, ਕਿਉਂਕਿ ਅਸੀਂ ਇਹ ਚੀਜ਼ ਹੁਣ ਬਰਦਾਸ਼ਤ ਨਹੀਂ ਕਰਾਂਗੇ।
ਇਹ ਚੀਜ਼ ਅਸੀਂ ਕਦੇ ਵੀ ਨਹੀਂ ਸੁਣ ਸਕਦੇ ਜੋ ਕਿ ਸਾਡੇ ਸਪਿਰਚੁਅਲ ਫਾਦਰ ਦੇ ਖਿਲਾਫ ਜੋ ਇਹਨਾਂ ਨੇ ਸ਼ਬਦ ਯੂਜ਼ ਕੀਤੇ ਆ, ਜਿਹੜੀ ਸਾਡੀ ਮਸੀਹਤ ਹੈ, ਜਿਹੜੀ ਲਾਈਫ ਹੈਗੀ, ਉਹਨੂੰ ਖਰਾਬ ਕਰਨ ਦੀ, ਉਹਨਾਂ ਦੀ ਛਵੀ ਨੂੰ ਖਰਾਬ ਕਰਨ ਦੀ ਇਹਨੇ ਕੋਸ਼ਿਸ਼ ਕਰ ਰਹੀ ਹੈ। ਬੜਾ ਇਹ ਬੇਵਕੂਫ ਲੜਕੀ ਹੈਗੀ ਆ, ਬੇਵਕੂਫ ਇੱਕ ਇੱਕਦਮ ਗੰਦੀ, ਆਪਾਂ ਇਸ ਸ਼ਬਦ ਨੂੰ ਯੂਜ਼ ਕਰ ਸਕਦੇ, ਗੰਦੀ ਲੇਡੀ ਹੈ।
ਸਾਡੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਬਿਲਕੁਲ ਠੇਸ ਪਹੁੰਚੀ ਹੈ, ਕਿਉਂਕਿ ਸਾਡੇ ਜਿਹੜੇ ਹਿਰਦੇ ਬੜੇ ਜ਼ਿਆਦਾ ਹੁਣ ਦੁਖੀ ਹੋ ਚੁੱਕੇ ਆ, ਕਿਉਂਕਿ ਸਾਡੇ ਸਪਿਰਚੁਅਲ ਫਾਦਰ ਕਦੇ ਵੀ ਅੱਜ ਤੱਕ, ਅਸੀਂ ਖੁਦ ਕ੍ਰਿਸਚੀਅਨ ਪਰਿਵਾਰ ਦੇ ਵਿੱਚ ਅਸੀਂ ਪੈਦਾ ਹੋਏ ਸੀ, ਲੇਕਿਨ ਸਾਨੂੰ ਪਵਿੱਤਰਤਾਈ ਦਾ ਊੜੇ ਦਾ ਮੈਂ ਕਹਿੰਦੀ ਸਾਨੂੰ ਇੱਕ ਨੰਬਰ ਵੀ ਨਹੀਂ ਪਤਾ ਸੀਗਾ ਕਿ ਊੜੇ ਦਾ ਸਾਨੂੰ ਕੁਝ ਵੀ ਐੜਾ ਨਹੀਂ ਆਉਂਦਾ ਸੀ। ਪਵਿੱਤਰਤਾ ਦਾ ਮਤਲਬ ਕੀ ਹੁੰਦਾ? ਇਹ ਜਿਹੜੀ ਲੇਡੀ ਸਾਡੇ ਸਪਿਰਚੁਅਲ ਫਾਦਰ ਨੂੰ ਪਖੰਡ ਦੱਸਦੀ ਆ, ਦੱਸ ਮੈਨੂੰ ਤੂੰ, ਤੇਰੇ ਕਰਕੇ ਅੱਜ ਕਿੰਨੀਆਂ ਕੁੜੀਆਂ ਬਦਲੀਆਂ ਆ, ਤੇਰੇ ਕਰਕੇ ਕਿੰਨੀਆਂ ਕੁੜੀਆਂ ਨੇ ਆਪਣੇ ਜੀਵਨ ਨੂੰ ਪਵਿੱਤਰਤਾਈ ਦੇ ਵਿੱਚ ਦਿੱਤਾ। ਤੂੰ ਇੱਕ ਨੰਬਰ ਦੀ ਡਫਰ ਲੇਡੀ ਆ। ਸਾਡੇ ਸਪਿਰਚੁਅਲ ਫਾਦਰ, ਸਾਡੇ ਆਤਮਿਕ ਪਿਤਾ ਪਰਮੇਸ਼ੁਰ ਦੇ ਨਾਲ ਮਿਲੇ ਹੋਏ, ਪਰਮੇਸ਼ੁਰ ਦੇ ਵਚਨ ਸੁਣਾਉਣ ਵਾਲੇ, ਅੱਜ ਉਹਨਾਂ ਦੀ ਜ਼ਿੰਦਗੀ ਨੂੰ ਵੇਖ ਕੇ, ਉਹਨਾਂ ਦੇ ਲੈਵਲ ਨੂੰ ਦੇਖ ਕੇ ਲੱਖਾਂ ਨਹੀਂ ਕਰੋੜਾਂ ਜਿਹੜੀ ਯੂਥ ਆ ਉਹ ਬਚ ਚੁੱਕੀ ਆ। ਕਿੱਥੇ ਮੁੰਡੇ ਗਲਤ ਵੀਡੀਓ ਪਾਉਂਦੇ ਸੀ, ਕਿੱਥੇ ਕੁੜੀਆਂ ਗਲਤ ਚੱਕਰਾਂ ਦੇ ਵਿੱਚ ਸੀ, ਅੱਜ ਉਹਨਾਂ ਦੀ ਲਾਈਫ ਨੂੰ ਵੇਖ ਕੇ ਅੱਜ ਉਹਨਾਂ ਨੇ ਸਾਨੂੰ ਜੀਣਾ ਸਿਖਾਇਆ ਕਿ ਕਿੱਦਾਂ ਪਰਮੇਸ਼ਰ ਨਾਲ ਰਹਿਣਾ ਆ, ਕਿੱਦਾਂ ਪਵਿੱਤਰਤਾਈ ਦੇ ਲੈਵਲ ਦੇ ਵਿੱਚ ਜੀਣਾ। ਅਸੀਂ ਪਾਪ ਦੇ ਵਿੱਚ ਸੀ, ਅਸੀਂ ਸੰਸਾਰਿਕ ਜ਼ਿੰਦਗੀ ਦੇ ਵਿੱਚ ਸੀਗੇ, ਹਾਲਾਂਕਿ ਸਾਡੀ ਸਾਡਾ ਜਿਹੜਾ ਜਨਮ ਆ ਮਸੀਹਤ ਦੇ ਵਿੱਚ, ਸਾਡੇ ਪਰਿਵਾਰ ਜਿਹੜੇ ਕ੍ਰਿਸਚੀਅਨ ਸੀ, ਅਸੀਂ ਬੋਰਨ ਕ੍ਰਿਸਚੀਅਨ ਸੀ, ਲੇਕਿਨ ਪਵਿੱਤਰਤਾਈ ਦਾ ਮਤਲਬ ਸਾਨੂੰ ਸਾਡੇ ਸਪਿਰਚੁਅਲ ਫਾਦਰ ਨੇ ਸਿਖਾਇਆ। ਅੱਜ ਅਸੀਂ ਉਹਨਾਂ ਪਾਪਾਂ ਤੋਂ ਆਜ਼ਾਦ ਆ, ਗਲਤ ਚੀਜ਼ਾਂ ਤੋਂ ਆਜ਼ਾਦ ਆ। ਔਰ ਕਿੱਦਾਂ ਇਹ ਜਿਹੜੀ ਲੇਡੀ ਆ ਪਰਮੇਸ਼ਰ ਦੇ ਦਾਸ ਦੇ ਖਿਲਾਫ ਬੋਲ ਸਕਦੀ ਆ? ਹਜ਼ਾਰਾਂ ਮੁੰਡੇ, ਹਜ਼ਾਰਾਂ ਕੁੜੀਆਂ ਪਰਮੇਸ਼ਰ ਦੇ ਦਾਸ ਦੇ ਜ਼ਰੀਏ, ਖੁਦਾਵੰਦ ਦੇ ਜਿਹੜੇ ਦਾਸ ਆ, ਜਿਹੜੇ ਉਹਨਾਂ ਦਾ ਸਟੇਟਸ, ਉਹਨਾਂ ਦਾ ਪਵਿੱਤਰਤਾਈ ਦਾ ਲੈਵਲ, ਉਹਨਾਂ ਦੀ ਪਰਸਨੈਲਿਟੀ, ਪਰਮੇਸ਼ਰ ਨੇ ਉਹਨੂੰ ਇਸ ਤਰ੍ਹਾਂ ਦਾ ਇੱਕ ਲੈਵਲ ਦਿੱਤਾ ਹੋਇਆ ਕਿ ਹਜ਼ਾਰਾਂ ਮੁੰਡੇ, ਲੱਖਾਂ ਮੁੰਡੇ ਕੁੜੀਆਂ ਅੱਜ ਬਦਲ ਚੁੱਕੇ ਆ। ਗੁਰਦਾਸਪੁਰ ਏਰੀਆ ਤੁਸੀਂ ਜਾ ਕੇ ਵੇਖੋ, ਜਲੰਧਰ ਏਰੀਆ ਜਾ ਕੇ ਵੇਖੋ ਤੁਸੀਂ, ਕਿਵੇਂ ਯੂਥ ਉੱਥੇ ਸੇਵਾ ਕਰਦੀ ਆ, ਕਿਵੇਂ ਉੱਥੇ ਪਰਮੇਸ਼ਰ ਦੇ ਕੰਮ ਕਰਦੇ, ਫ੍ਰੀ ਲੋਕਾਂ ਨੂੰ ਰਾਸ਼ਨ ਦਿੱਤਾ ਜਾਂਦਾ, ਫ੍ਰੀ ਉਹਨਾਂ ਨੂੰ ਬਾਈਬਲਾਂ ਵੰਡੀਆਂ ਜਾਂਦੀਆਂ। ਇਹ ਕਿਵੇਂ ਹੋਇਆ? ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਕਿ ਜਦੋਂ ਪਰਮੇਸ਼ਰ ਨੇ ਇਜ਼ਰਾਈਲੀਆਂ ਨੂੰ ਛੁਡਾਇਆ ਤੇ ਉਹਨੇ ਆਪਣੇ ਦਾਸ ਮੂਸਾ ਨੂੰ ਘੱਲਿਆ। ਸੇਮ ਉਸੇ ਰੀਤੀ ਨਾਲ ਪਰਮੇਸ਼ਰ ਨੇ ਆਪਣੇ ਦਾਸ ਨੂੰ ਜਲੰਧਰ ਦੇ ਵਿੱਚ ਖੜਾ ਕੀਤਾ ਔਰ ਅੱਜ ਲੱਖਾਂ ਨਹੀਂ, ਅੱਜ ਕਰੋੜਾਂ ਰੂਹਾਂ ਉਹਨਾਂ ਦੇ ਦੁਆਰਾ ਬਚਾਈਆਂ ਜਾ ਚੁੱਕੀਆਂ। ਔਰ ਮੈਂ ਪਖੰਡੀ ਬਾਬੇ ਨੂੰ ਪੁੱਛਦੀ ਆ ਵੀ ਤੇਰਾ ਤੇਰਾ ਟਾਰਗੇਟ ਕੀ ਆ? ਤੈਨੂੰ ਅੱਜ ਤੱਕ ਅਸੀਂ ਵੇਖਿਆ ਨਹੀਂ, ਤੇਰੀ ਕੋਈ ਸੋਸ਼ਲ ਮੀਡੀਆ ਤੇ ਤੇਰੀ ਕੋਈ ਪੋਸਟ ਨਹੀਂ। ਤੂੰ ਕਹਿੰਦਾ ਮੈਂ ਪ੍ਰਚਾਰ ਕਰਦਾ, ਮੈਨੂੰ ਤਾਂ ਲੱਗਦਾ ਨਹੀਂ ਤੂੰ ਪ੍ਰਚਾਰ ਕਰਦਾ ਵੀ ਤੈਨੂੰ ਇੱਕ ਪ੍ਰਚਾਰ ਦਾ ਸ਼ਬਦ ਵੀ ਤੈਨੂੰ ਆਉਂਦਾ ਹੋਏਗਾ। ਅਸੀਂ ਵੇਖਿਆ ਕਿ ਸਿੱਖ ਭਾਈਚਾਰਾ ਆਪਣੇ ਜੋ ਵਾਹਿਗੁਰੂ ਦਾ ਉਹ ਪ੍ਰਚਾਰ ਕਰਦੇ ਆ, ਅਸੀਂ ਉਹਨਾਂ ਦੀ ਦਿਲ ਤੋਂ ਰਿਸਪੈਕਟ ਕਰਦੇ, ਕਿਉਂਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ, ਸਾਰੇ ਧਰਮਾਂ ਦਾ ਅਸੀਂ ਆਦਰ ਕਰਦੇ ਆ। ਲੇਕਿਨ ਤੈਨੂੰ ਪ੍ਰਚਾਰ ਦਾ ਊੜਾ ਵੀ ਨਹੀਂ ਆਉਂਦਾ। ਤੂੰ ਪਖੰਡ ਦੱਸਦਾ ਮਸੀਹ ਭਾਈਚਾਰੇ ਨੂੰ, ਤੂੰ ਸਾਡੇ ਦਾ ਪਰਮੇਸ਼ਰ ਦੇ ਦਾਸ ਦੇ ਖਿਲਾਫ ਤੂੰ ਇਹ ਗੱਲ ਬੋਲਦਾ ਪਿਆ ਕਿ ਇਹ ਪਖੰਡ ਕਰਦੇ ਆ। ਮੈਂ ਤੈਨੂੰ ਪੁੱਛਣਾ ਚਾਹੁੰਦੀ ਆ ਪਖੰਡੀ ਬਾਬਾ ਗੁਰਪ੍ਰੀਤ ਸਿੰਘ ਜੀ, ਕਿ ਜਿਹੜਾ ਪਰਮੇਸ਼ਰ ਦੇ ਦਾਸ ਅਗਰ ਪਖੰਡ ਕਰਦੇ ਤੇ ਲੱਖਾਂ ਰੂਹਾਂ ਕਿਵੇਂ ਬਚੀਆਂ? ਜਿਹੜੀ ਤੁਹਾਨੂੰ ਤੁਹਾਡੇ ਸੀਨਿਆਂ ਤੇ ਹੁਣ ਅੱਗ ਲੱਗੀ ਪਈ, ਜਿਹੜਾ ਅੰਮ੍ਰਿਤਸਰ ਦੇ ਵਿੱਚ ਕਰੂਸਡ ਕੀਤਾ, ਉੱਥੇ ਲੱਖਾਂ ਨਹੀਂ ਉੱਥੇ ਕਰੋੜਾਂ ਲੋਕ ਇਕੱਠੇ ਹੋਏ। ਕੀ ਉਹ ਲੋਕ ਪਾਗਲ ਆ? ਕੀ ਉਹ ਲੋਕ ਬੇਵਕੂਫ ਆ? ਜੋ ਤੁਸੀਂ ਨਹੀਂ ਕਰ ਪਾਏ ਪਰਮੇਸ਼ਰ ਨੇ ਆਪਦੇ ਦਾਸ ਦੇ ਜ਼ਰੀਏ ਅੱਜ ਕਰ ਪਾ ਰਿਹਾ। ਇਸ ਕਰਕੇ ਜਿਹੜੀ ਤੁਹਾਡੇ ਸਿਰਾਂ ਦੇ ਵਿੱਚ ਜਿਹੜੇ ਕੋਲਿਆਂ ਦਾ ਢੇਰ ਜਿਹੜਾ ਉਹ ਪੈ ਚੁੱਕਾ, ਔਰ ਖਾਸ ਕਰਕੇ ਇਹ ਜਿਹੜੀ ਲੇਡੀ vaneet kaur ਉਹਦੇ ਇਹ ਢੇਰ ਪੈ ਚੁੱਕਿਆ ਆ। ਕਿਉਂਕਿ ਕਿਉਂ ਹੋਰ ਕਿਸੇ ਧਰਮ ਨੂੰ ਇਹ ਕਿਉਂ ਨਹੀਂ ਟਾਰਗੇਟ ਕਰਦੀ, ਹੋਰ ਕਿਸੇ ਚਰਚ ਨੂੰ ਇਹ ਕਿਉਂ ਨਹੀਂ ਟਾਰਗੇਟ ਕਰਦੀ? ਇਸੇ ਕਰਕੇ ਨਹੀਂ ਕਰਦੀ ਕਿਉਂਕਿ ਇਹਨੂੰ ਬਹੁਤਾ ਫੇਮ ਨਹੀਂ ਮਿਲਦਾ, ਕਿਉਂਕਿ ਇਹਨੂੰ ਇਹਨੂੰ ਉਹਨਾਂ ਇਹ ਚਾਹੁੰਦੀ ਆ। ਤੁਸੀਂ ਵੇਖੋ ਵੀ ਜਿੰਨੀਆਂ ਵੀ ਹੁਣ ਲਗਾਤਾਰ ਵੀਡੀਓ ਆ ਰਹੀਆਂ, ਇਸ ਲੇਡੀ ਨੇ ਜਿਹੜਾ ਮੁੱਦਾ ਖਰਾਬ ਬਣਾਇਆ ਆ ਤਾਂ ਕਿ ਪੰਜਾਬ ਦੇ ਜਿਹੜਾ ਮਾਹੌਲ ਨੂੰ ਖਰਾਬ ਕੀਤਾ ਜਾ ਸਕੇ, ਮਸੀਹ ਭਾਈਚਾਰੇ ਨੂੰ ਔਰ ਸਿੱਖ ਭਾਈਚਾਰੇ ਨੂੰ ਆਪਸ ਦੇ ਵਿੱਚ ਲੜਵਾਇਆ ਜਾ ਸਕੇ। ਇਹ ਲੇਡੀ ਦਾ ਮੇਨ ਮੋਟਿਵ ਇਹ ਆ। ਤੁਸੀਂ ਵੇਖਣਾ ਕਿ ਕਿੱਦਾਂ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਵਿਊ ਆਉਂਦੇ, ਔਰ ਅਗਰ ਤੁਸੀਂ ਇਹਦਾ ਅਕਾਊਂਟ ਚੈੱਕ ਕਰਕੇ ਦੇਖੋ ਤਾਂ ਸਿਰਫ ਸੌ ਤੋਂ ਵੱਧ ਇਹਦੇ ਮਤਲਬ ਕਿ ਵਿਊ ਨਹੀਂ ਆਉਂਦੇ। ਕਿਉਂ ਇਹ ਚੀਜ਼ ਕਰਦੀ ਪਈ? ਇਹ ਸਿਰਫ ਇਹਦੇ ਦੋ ਹੀ ਨਿਸ਼ਾਨੇ ਇਸ ਗੰਦੀ ਲੇਡੀ ਦੇ, ਕਿ ਆਪਸ ਦੇ ਵਿੱਚ ਮਸੀਹ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ ਲੜਵਾਇਆ ਜਾਏ ਔਰ ਦੂਸਰਾ ਨੰਬਰ ਕਿ ਉਹਨੂੰ ਫੇਮ ਮਿਲ ਸਕੇ। ਔਰ ਜੇ ਮੈਂ ਇਹਨੂੰ ਅਵਨੀਤ ਕੌਰ ਨੂੰ, ਜਿਹੜੀ ਇਹ ਲੇਡੀ ਆ, ਇਹਦਾ ਮੂੰਹ ਕਾਲਾ ਹੋਏਗਾ। ਜਿੱਦਾਂ ਪਹਿਲਾਂ ਜਿਹੜੇ ਲੋਕ ਪਰਮੇਸ਼ਰ ਦੇ ਦਾਸ ਦੇ ਵਿਰੁੱਧ ਗਏ, ਮਸੀਹਤ ਦੇ ਵਿਰੁੱਧ ਗਏ, ਉਹਨਾਂ ਦੇ ਅੱਜ ਮੂੰਹ ਕਾਲੇ ਹੋਏ ਔਰ ਉਹ ਬੈਠੇ ਆ ਚੁੱਪ ਕਰਕੇ, ਤੇਰਾ ਵੀ ਮੂੰਹ ਏਦਾਂ ਕਾਲਾ ਹੋਏਗਾ। ਔਰ ਖਾਸ ਕਰਕੇ ਜਿਹੜਾ ਪਖੰਡੀ ਬਾਬਾ ਆ, ਜਿਹਦਾ ਦਿਮਾਗ ਸਠਿਆ ਗਿਆ, ਉਹਦਾ ਮੂੰਹ ਕਾਲਾ ਹੋਏਗਾ। ਹਾਲੇਲੂਇਆ। ਕਿਉਂਕਿ ਦੇਖੋ, ਪਰਮੇਸ਼ਰ ਦਾ ਵਚਨ ਕਹਿੰਦਾ ਆ ਕਿ ਅਨਿਆਂ ਜਿਹੜਾ ਉਹ ਸਹਿਣਾ ਵੀ ਪਾਪ ਆ, ਕਿਉਂਕਿ ਅਸੀਂ ਬਹੁਤ ਟਾਈਮ ਇਸ ਚੀਜ਼ ਨੂੰ ਬਰਦਾਸ਼ਤ ਕਰ ਲਿਆ, ਹੁਣ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਇਹ ਜਿਹੜੀ ਲੇਡੀ ਆ, ਇਹ ਸਿੱਖ ਕਹਾਉਣ ਦੇ ਵੀ ਲਾਇਕ ਨਹੀਂ ਆ। ਪਹਿਲਾਂ ਤੇ ਇਹ ਲੇਡੀ, ਮੈਂ ਤਾਂ ਇਹਨੂੰ ਪੁੱਛਣਾ ਚਾਹੁੰਦੀ ਕਿ ਵੀ ਭੈਣੇ, ਮੈਂ ਤੇਰੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦੀ ਵੀ ਪਹਿਲਾਂ ਤੂੰ ਆਪਣੇ ਦਿਮਾਗ ਦਾ ਇਲਾਜ ਕਰਵਾ, ਜਾ ਕੇ ਕਿਸੇ ਚੰਗੇ ਡਾਕਟਰ ਨੂੰ ਵਿਖਾ। ਔਰ ਮੈਂ ਇਹ ਬਾਬੇ ਨੂੰ ਵੀ ਕਹਿਣੀ ਚਾਹੁੰਦੀ ਆ, ਗੁਰਪ੍ਰੀਤ ਬਾਬਾ ਜਿਹੜਾ ਪਖੰਡੀ ਬਾਬਾ, ਮੈਂ ਤਾਂ ਇਹਨੂੰ ਪਖੰਡੀ ਬਾਬਾ ਹੀ ਕਹੂੰਗੀ, ਕਿਉਂਕਿ ਜਿਹੜਾ ਹੁਣ ਇਹਨੇ ਢਾਂਸ ਫੜਿਆ ਆ, ਪਰਮੇਸ਼ਰ ਦਾ ਦਾਸ ਇੰਨਾ ਜ਼ਿਆਦਾ ਖੁਦਾਵੰਦ ਨੇ ਉਹਨਾਂ ਨੂੰ ਵਰਲਡ ਤੱਕ ਉਹਨਾਂ ਦੀਆਂ ਬ੍ਰਾਂਚਸ ਆ, ਖੁਦਾਵੰਦ ਆਪਣੇ ਦਾਸ ਨੂੰ ਯੂਜ਼ ਕਰ ਰਿਹਾ। ਹੁਣ ਇਹ ਇਹ ਗੱਲ ਕਹਿ ਰਿਹਾ ਕਿ ਮੈਂ ਪਤਾ ਨਹੀਂ ਕਿਹੜੀ ਮੁਹਿੰਮ ਚਲਾਉਣੀ ਆ, ਮੈਂ ਪਤਾ ਨਹੀਂ ਕੀ ਕਰਨਾ ਚਾਹੁੰਦਾ। ਇਹ ਕਿਉਂ ਇਹ ਚੀਜ਼ ਕਰਨਾ ਚਾਹੁੰਦਾ? ਕਿਉਂਕਿ ਇਹ ਸਾਡੇ ਫਾਦਰ ਦੀ ਰੀਸ ਕਰਨਾ ਚਾਹੁੰਦਾ ਹੈ। ਉਹ ਰੀਸ ਕਰਨਾ ਚਾਹੁੰਦਾ ਕਿ ਸ਼ਾਇਦ ਮੈਨੂੰ ਵੀ ਇਹ ਮੁਕਾਮ ਮਿਲ ਜੇ। ਪਰ ਮੈਂ ਤੈਨੂੰ ਕਹਿਣਾ ਚਾਹੁੰਦੀ ਹਾਂ ਕਿ ਤੂੰ ਉਸ ਲੈਵਲ ਤੇ ਕਦੇ ਵੀ ਨਹੀਂ ਪਹੁੰਚਦਾ, ਕਿਉਂਕਿ ਤੂੰ ਇੱਕ ਪਖੰਡੀ ਬਾਬਾ ਆ, ਤੂੰ ਪਖੰਡ ਫੜ ਚੁੱਕਿਆ ਆ, ਤੂੰ ਉਸ ਲੈਵਲ ਤੇ ਕਦੇ ਵੀ ਨਹੀਂ ਪਹੁੰਚ ਸਕਦਾ ਜਿਸ ਲੈਵਲ ਤੇ ਪਰਮੇਸ਼ਰ ਦੇ ਦਾਸ ਪਹੁੰਚੇ ਆ, ਕਿਉਂਕਿ ਉਹਨਾਂ ਨੇ ਗਲਤ ਚੀਜ਼ਾਂ ਦਾ ਸਹਾਰਾ ਨਹੀਂ ਲਿਆ। ਤੂੰ ਇੱਕ ਖੁਦ ਕੂੜੇ ਦਾ ਢੇਰ ਆ, ਤੂੰ ਕੂੜੇ ਨੂੰ ਚੁਣਿਆ ਹੈ, vaneet kaur ਕੂੜਾ ਆ ਔਰ ਤੂੰ ਕੂੜੇ ਦੇ ਢੇਰ ਤੇ ਆ ਕੇ ਡਿੱਗਿਆ ਆ। ਜੇ ਤੂੰ ਸਮਝਦਾਰ ਹੁੰਦਾ ਤੇ ਤੂੰ ਉਹਦੀਆਂ ਵੀਡੀਓ ਚੈੱਕ ਕਰ, ਉਹ ਲਿਖਦੀ ਪਈ ਆ ਕਿ ਮੈਂ ਇੱਕ ਵੈਬੀਚਾਰਨੀ ਆ ਔਰ ਗਲਤ ਗਾਣੇ ਦੇ ਉੱਪਰ ਵੀਡੀਓ ਪਾਉਂਦੀ ਆ। ਗੁਰਦੁਆਰੇ ਦੇ ਵਿੱਚ ਜਾ ਕੇ ਇਹਨੇ, ਮੈਨੂੰ ਤਾਂ ਬੋਲਦਿਆਂ ਵੀ ਸ਼ਰਮ ਆਉਂਦੀ, ਗੁਰਦੁਆਰੇ ਦੇ ਵਿੱਚ ਜਾ ਕੇ ਇਹਨੇ ਗੰਦ ਪਾਇਆ ਔਰ ਆਪਣੇ ਆਪ ਨੂੰ ਅੱਜ ਕਹਿੰਦੀ ਕਿ ਮੈਂ ਸਿੱਖ ਆ। ਕਿਹੜੇ ਪਾਸੇ ਤੂੰ ਸਿੱਖ ਹੋ ਗਈ? ਕਿਤੇ ਤੂੰ ਕਹਿ ਦਿੰਦੀ ਆ ਕਿ ਮੇਰੀ ਰੀਅਲ ਸਟੋਰੀ ਇਹ ਆ ਕਿ ਮੈਂ ਕ੍ਰਿਸਚਨ ਆ, ਤੂੰ ਸੁਸਮਾਚਾਰ ਲਿਖਿਆ ਹੋਇਆ, ਯਹੋਵਾ ਦਾ ਸੁਸਮਾਚਾਰ। ਭੈਣੇ, ਕਿਉਂ ਤੂੰ ਪਰਮੇਸ਼ਰ ਦੇ ਪਵਿੱਤਰ ਨਾਮ ਨੂੰ ਬਦਨਾਮ ਕਰ ਰੱਖਿਆ? ਆਪਦੇ ਆਪ ਵੱਲ ਤੂੰ ਝਾਕ ਕਿ ਤੂੰ ਹੈਗੀ ਕੀ ਆ, ਤੇਰੀ ਵਜ੍ਹਾ ਨਾ ਕੋਈ ਤੇਰੀ ਕਜਾ, ਤੂੰ ਕੀ ਹੈਗੀ ਆਪਦੇ ਆਪ 'ਚ ਕੀ ਬਣੀ ਫਿਰਦੀ ਆ? ਤੂੰ ਸਾਬਤ ਕੀ ਕਰਨਾ ਚਾਹੁੰਦੀ ਆ? ਤੂੰ ਤੂੰ ਕਹਿੰਦੀ ਮੈਂ ਲੋਕਾਂ ਦੀ ਮਦਦ ਕਰਦੀ ਆ, ਪਹਿਲਾਂ ਤੂੰ ਆਪਦੀ ਮਦਦ ਕਰ, ਪਹਿਲਾਂ ਆਪਦਾ ਆਪ ਵੇਖ ਵੀ ਤੂੰ ਹੈਗੀ ਕੀ ਆ। ਗੁਰਦੁਆਰੇ ਦੇ ਵਿੱਚ ਜਾ ਕੇ ਇਹਨੇ ਇਹਨੇ ਸਿੱਖਾਂ ਦੀ ਜਿਹੜੀ ਛਵੀ ਨੂੰ ਖਰਾਬ ਕੀਤਾ, ਹੁਣ ਇਹ ਮਸੀਹਤ ਦੇ ਮਗਰ ਪੈ ਗਈ, ਹੁਣ ਮਸੀਹਤ ਦੀ ਛਵੀ ਨੂੰ ਖਰਾਬ ਕਰਨਾ ਚਾਹੁੰਦੀ, ਸਾਡੇ ਸਪਿਰਚੁਅਲ ਫਾਦਰ ਦੀ ਛਵੀ ਨੂੰ ਖਰਾਬ ਕਰਨਾ ਚਾਹੁੰਦੀ, ਜੋ ਕਿ ਤੇਰੇ ਇਰਾਦੇ ਵਨੀਤ ਨੋ ਕੌਰ, ਤੇਰੇ ਗੁਰਪ੍ਰੀਤ ਸਿੰਘ ਬਾਬਾ ਜੀ, ਤੁਹਾਡੇ ਜਿਹੜੇ ਇਰਾਦੇ ਉਹ ਬਿਲਕੁਲ ਵੀ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਪੂਰਾ ਮਸੀਹ ਭਾਈਚਾਰਾ ਪਰਮੇਸ਼ਰ ਦੇ ਦਾਸ ਦੇ ਨਾਲ ਖੜਾ ਆ, ਮਸੀਹ ਮਸੀਹ ਭਾਈਚਾਰਾ ਇਕੱਠਾ ਆ, ਕੋਈ ਵੀ ਅਲੱਗ-ਅਲੱਗ ਨਹੀਂ ਹੈ, ਪਰ ਅਸੀਂ ਇੱਕੋ ਪਰਮੇਸ਼ਰ ਦੀ ਸੰਤਾਨ ਆ। ਅਸੀਂ ਹੁਣ ਇਸ ਮੁੱਦੇ ਤੇ ਆਵਾਜ਼ ਉਠਾਵਾਂਗੇ, ਅਸੀਂ ਬਿਲਕੁਲ ਵੀ ਚੁੱਪ ਨਹੀਂ ਰਵਾਂਗੇ।
ਪਹਿਲਾਂ ਤਾਂ ਇਹ ਕਹਿੰਦੀ ਵੀ ਮੈਂ ਪ੍ਰਭੂ ਨੂੰ ਮੰਨਦੀ ਆ, ਮੈਂ ਇੱਕ ਪ੍ਰਚਾਰਕ ਆ, ਇੱਕ ਯਹੋਵਾ ਦਾ ਸੁਸਮਾਚਾਰ ਇਹਨੇ ਚੈਨਲ ਦਾ ਨਾਮ ਰੱਖਿਆ। ਪਹਿਲਾਂ ਕਹਿੰਦੀ ਮੈਂ ਕ੍ਰਿਸਚਨ ਆ, ਬਟ ਹੁਣ ਇਹ ਕਹਿ ਰਹੀ ਆ ਮੈਂ ਸਿੱਖ ਆ, ਮੈਂ ਸਿੱਖ ਆ, ਕੋਈ ਮੈਨੂੰ ਕ੍ਰਿਸਚਨ ਬਣਾਉਣ ਦੀ ਹਿੰਮਤ ਨਾ ਕਰੇ, ਮੈਂ ਕ੍ਰਿਸਚਨ ਨਹੀਂ ਬਣਨਾ, ਮੈਂ ਕੀ ਆ, ਸਿੱਖ ਆ। ਹੁਣ ਛੇ ਛੇ ਮਹੀਨੇ ਬਾਅਦ, ਸਾਲ ਬਾਅਦ ਇਹਨੇ ਕਹਿ ਦੇਣਾ ਮੈਂ ਮੁਸਲਿਮ ਆ, ਫਿਰ ਇਹਨੇ ਹੋਰ ਧਰਮ ਬਦਲ ਲੈਣਾ। ਇਹ ਕਿਸੇ ਦੀ ਵੀ ਸਕੀ ਨਹੀਂ ਹੈਗੀ ਗੀ, ਕਿਸੇ ਗੁਰੂ ਪੀਰ ਦੀ ਨਹੀਂ ਹੈਗੀ ਗੀ। ਇਹ ਇਹ ਲੇਡੀ ਬਿਲਕੁਲ ਬੇਕਾਰ ਆ, ਗੰਦੀ ਆ, ਬੇਵਕੂਫ ਹੈ ਇਹ। ਤੇ ਬੇਵਕੂਫ ਲੋਕ ਉਹ ਆ ਜਿਹੜੇ ਇਹਦੇ ਨਾਲ ਇਹਦੀ ਸਪੋਰਟ ਕਰ, ਇਹਦੇ ਨਾਲ ਬੋਲ ਰਹੇ ਆ, ਇਹਦੇ ਨਾਲ ਮੋਢਾ ਜੋੜ ਕੇ ਚੱਲ ਰਹੇ ਆ। ਹਾਲੇਲੂਇਆ।
ਇਹਦਾ ਮੇਨ ਮੋਟਿਵ ਸਿਰਫ ਇਹੀ ਆ ਕਿ ਇਹ ਆਪਸ ਦੇ ਵਿੱਚ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਆ ਔਰ ਸਿੱਖ ਭਾਈਚਾਰੇ ਨੂੰ ਔਰ ਮਸੀਹ ਭਾਈਚਾਰੇ ਨੂੰ ਇਹ ਲੜਵਾਉਣਾ ਚਾਹੁੰਦੀ ਆ। ਮੈਂ ਇੱਕ ਗੱਲ ਆਪਣੇ ਸਿੱਖ ਭਰਾਵਾਂ ਨੂੰ ਤੇ ਆਪਣੀਆਂ ਸਿੱਖ ਭੈਣਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟਾਂ ਤੇ ਲਿਖਦੇ ਹੋ ਕਿ ਤੁਸੀਂ ਵੈਬੀਚਾਰਨੀ ਹੋ, ਔਰ ਤੁਸੀਂ ਜਦੋਂ ਕਾਨਫਰੰਸ ਦੇ ਵਿੱਚ ਜਿਹੜੀ ਲੇਡੀ ਦਾ ਖੁਦ ਤੇ ਕੰਟਰੋਲ ਨਹੀਂ, ਦੱਸੋ ਉਹ ਦੂਜਿਆਂ ਨੂੰ ਕੀ ਸਿੱਖਿਆ ਦੇਊਗੀ, ਦੂਜਿਆਂ ਦੀ ਕੀ ਮਦਦ ਕਰੂਗੀ? ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਇਹ ਇਹ- ਇਹਦੀ ਵੀਡੀਓ ਬਣਾਈ ਜਾਂਦੀ ਤੇ ਇੱਕਦਮ ਆਪਣਾ ਗਲਾ ਪਕੜ ਲੈਂਦੀ ਆ, ਕਿਤੇ ਉਹਨਾਂ ਨੂੰ ਮੀਡੀਆ ਵਾਲਿਆਂ ਨੂੰ ਗਲਤ ਬੋਲਣ ਲੱਗ ਜਾਂਦੀ, ਇਹਨੂੰ ਬਾਬੇ ਸ਼ਾਂਤ ਕਰਦੇ ਆ। ਕਿੱਦਾਂ ਦੀ ਇਹ ਲੇਡੀ ਆ, ਬੇਵਕੂਫ ਲੇਡੀ, ਮੈਨੂੰ ਤਾਂ ਸਮਝ ਨਹੀਂ ਇਹਦੀ ਆਉਂਦੀ। ਛੇ ਮਹੀਨਿਆਂ ਬਾਅਦ ਪਤਾ ਨਹੀਂ ਇਹਨੂੰ ਕਿਹੜੀ ਝਲਕੀ ਉੱਠਦੀ ਆ ਵੀ ਜਿਹੜੀ ਇਹ ਆ ਕੇ ਤੇ ਬੋਲਣ ਲੱਗ ਜਾਂਦੀ ਆ। ਔਰ
ਗਰਮੀ ਦੇ ਨਾਲ ਇਹਦਾ ਦਿਮਾਗ ਖਰਾਬ ਹੋਇਆ ਪਿਆ, ਤਾਂ ਕਰਕੇ ਤੇ ਕੁਝ ਥੋੜਾ ਓਵਰ ਹੋ ਚੁੱਕੀ। ਕੁਛ ਤਾਂ ਇਹ ਜਿਹੜਾ ਗੁਰਪ੍ਰੀਤ ਬਾਬਾ ਇਹ ਤਾਂ ਇਦਾਂ ਕਰ ਰਿਹਾ ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਕਰੂਸਡ ਹੋਇਆ, ਇੰਨੇ ਉੱਥੇ ਲੱਖਾਂ ਦੇ ਹਿਸਾਬ ਨਾਲ ਉੱਥੇ ਲੋਕ ਸੀਗੇ, ਉਸ ਚੀਜ਼ ਨੂੰ ਦੇਖ ਕੇ ਇਹਨਾਂ ਦੇ ਸੀਨੇ ਦੇ ਉੱਤੇ ਅੱਗ ਬਲਦੀ ਆ ਵੀ ਇਹ ਚੀਜ਼ ਅਸੀਂ ਕਿਉਂ ਨਹੀਂ ਕਰ ਪਾਉਂਦੇ। ਲੋਕਾਂ ਨੂੰ ਕੋਈ ਅਪੋਸਟਲ ਜੀ, ਸਾਡੇ ਸਪਿਰਚੁਅਲ ਫਾਦਰ ਜੀ, ਉਹਨਾਂ ਨੂੰ ਘਰੋਂ ਜਾ ਕੇ ਲੈ ਲੈ ਕੇ ਨਹੀਂ ਆਉਂਦੇ ਲੋਕਾਂ ਨੂੰ, ਉਹ ਲੋਕ ਖੁਦ ਆਉਂਦੇ ਆ, ਆਪਦੀ ਇੱਛਾ ਦੇ ਨਾਲ ਆਉਂਦੇ ਆ, ਨਾ ਕਿ ਉਹਨਾਂ ਨੂੰ ਘਰੋਂ ਚੱਕ ਕੇ ਲਿਆਂਦਾ ਜਾਂਦਾ। ਆਪਦੀ ਇੱਛਾ ਦੇ ਨਾਲ ਉਹ ਉਸ ਮੀਟਿੰਗ ਦੇ ਉੱਤੇ, ਉਸ ਕਰੂਸਡ ਦੇ ਉੱਪਰ ਆਉਂਦੇ ਆ।
ਬਿਲਕੁਲ, ਪਰਮੇਸ਼ਰ ਆਪਣੇ ਦਾਸ ਦੇ ਨਾਲ ਆ ਔਰ ਖੁਦਾਵੰਦ ਦੇ ਨਾਲ ਜਿਹੜੇ ਪਰਮੇਸ਼ਰ ਦੇ ਸਾਡੇ ਸਪਿਰਚੁਅਲ ਫਾਦਰ, ਉਹ ਪਰਮੇਸ਼ਰ ਦੇ ਨਾਲ ਵਫਾਦਾਰ ਆ, ਇਸ ਕਰਕੇ ਉਹਨਾਂ ਦੀ ਗਰੋਥ ਹੋ ਰਹੀ ਆ। ਤੁਸੀਂ ਅਗਰ ਪਖੰਡ ਦੱਸਦੇ ਹੋ, ਅਗਰ ਤੁਸੀਂ ਇਸ ਮੁੱਦੇ ਤੋਂ ਹੀ ਆਉਣਾ, ਅਗਰ ਤੁਸੀਂ ਕਹਿੰਦੇ ਹੋ ਕਿ ਇਹ ਪਖੰਡ ਕਰਦੇ ਆ, ਅ ਤੂੰ ਇਹ ਜਿਹੜੀ ਗੰਦੀ ਲੇਡੀ ਆ, ਇਹ ਵਾਰ-ਵਾਰ ਸਾਡੇ ਸਪਿਰਚੁਅਲ ਫਾਦਰ ਦਾ ਨਾਮ ਆਪਦੀ ਗੰਦੀ ਜ਼ੁਬਾਨ ਤੋਂ ਲੈਂਦੀ ਕਿ ਮੈਂ ਅੰਕੁਰ ਨਰੂਲਾ ਨੂੰ ਕਹਿ ਰਹੀ, ਮੈਂ ਅੰਕੁਰ ਨਰੂਲਾ ਪਖੰਡ ਕਰਦਾ, ਪਖੰਡ ਕਰਦਾ। ਜੇ ਸਾਡੇ ਸਪਿਰਚੁਅਲ ਫਾਦਰ ਪਖੰਡ ਕਰਕੇ ਇੰਨੀ ਅਚੀਵਮੈਂਟ ਹਾਸਲ ਕਰਦੇ, ਤੁਸੀਂ ਕਿਉਂ ਨਹੀਂ ਕਰਦੇ? ਤੁਸੀਂ ਕਰੋ ਕਰੂਸਡ, ਤੁਸੀਂ ਤੁਸੀਂ ਕਰੋ ਆਪਦੇ ਜੋ ਸਮਾਗਮ ਤੁਸੀਂ ਕਰਦੇ ਹੋ। ਅਸੀਂ ਅ- ਅ- ਅਕਸਰ ਅ- ਅਸੀਂ ਕਰੂਸਡ ਕਰਦੇ ਹਾਂ। ਪਹਿਲਾਂ ਤਾਂ ਪਰਮੇਸ਼ਰ ਦੇ ਦਾਸ ਨੇ ਕਲੀਅਰ ਕੀਤਾ ਕਿ ਕਰੂਸਡ ਦਾ ਮਤਲਬ ਧਰਮ ਯੁੱਧ ਨਹੀਂ ਆ ਕੋਈ। ਇਹ ਪਖੰਡੀ ਬਾਬੇ ਨੇ ਕਿਹਾ ਆ ਕਿ ਇਹ ਸਰਾਸਰ ਕਾਤਲ ਕਰਨਾ। ਸਾਨੂੰ ਸਾਡੇ ਪਰਮੇਸ਼ਰ ਦਾ ਵਚਨ ਸਿਖਾਉਂਦਾ ਵੀ ਤੁਸੀਂ ਦਸ ਹੁਕਮਾਂ ਦੇ ਵਿੱਚ ਲਿਖਿਆ ਕਿ ਤੁਸੀਂ ਕਤਲ ਨਹੀਂ ਕਰਨਾ। ਅਸੀਂ ਕਿਵੇਂ ਅੱਜ ਪਰਮੇਸ਼ਰ ਦੇ ਹੁਕਮਾਂ ਤੋਂ ਬਾਹਰ ਹੋ ਕੇ ਚੱਲਾਂਗੇ? ਇਹ ਪਖੰਡੀ ਬਾਬੇ ਨੂੰ ਮੈਂ ਸਵਾਲ ਕਰਨਾ ਚਾਹੁੰਦੀ ਕਿ ਬਾਈਬਲ ਸਾਡੀ ਕਹਿੰਦੀ ਆ ਕਿ ਪਰਮੇਸ਼ਰ ਦੇ ਦਸ ਹੁਕਮਾਂ ਦੇ ਵਿੱਚ ਲਿਖਿਆ ਕਿ ਤੁਸੀਂ ਕਤਲ ਨਹੀਂ ਕਰਨਾ, ਅਸੀਂ ਕਿਵੇਂ ਕਿਸੇ ਦਾ ਕਤਲ ਕਰ ਸਕਦੇ ਆ? ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ, ਸਵਾਲ ਕਰਨਾ ਚਾਹੁੰਦੇ, ਅਗਰ ਤੁਸੀਂ ਸਾਨੂੰ ਇਹ ਗੱਲ ਕਹਿ ਰਹੇ ਹੋ ਕਿ ਪਖੰਡ ਕਰਕੇ ਇਹ ਇੰਨਾ ਵੱਧ ਰਿਹਾ, ਤੁਸੀਂ ਪਖੰਡ ਕਰੋ। ਅਗਰ ਤੁਸੀਂ ਕਹਿੰਦੇ ਹੋ ਕਿ ਝੂਠੇ ਲੰਗੜੇ ਚਲਾਓ, ਤੁਸੀਂ ਅ- ਝੂਠੇ ਤੇ ਸੱਚੇ ਤੇ ਕੀ, ਤੁਸੀਂ ਝੂਠੇ ਹੀ ਲੰਗੜੇ ਚਲਾ ਕੇ ਵਿਖਾ ਦਿਓ। ਤੁਸੀਂ ਕਰੋ ਹਾਸਲ, ਕਰੋ ਸਮਾਗਮ, ਕਰੋ ਜੋ ਤੁਸੀਂ ਕਰਨਾ ਚਾਹੁੰਦੇ ਹੋ, ਕਰੋ, ਕਰੋ ਲੋਕਾਂ ਨੂੰ ਇਕੱਠੇ। ਅਸੀਂ ਤੁਹਾਨੂੰ ਕਦੋਂ ਰੋਕਦੇ ਹਾਂ?
ਫਿਰ ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਬਾਬਾ ਇਹ ਕਹਿੰਦਾ ਵੀ ਮੈਂ ਆਪਣਾ ਆਪਣੇ ਲੰਗੜੇ ਲੈ ਜੂ, ਮੈਂ ਆਪਦੇ ਅਹ, ਲੈ ਜਾਊਂਗਾ, ਮੁਰਦੇ ਲੈ ਜਾਊਂਗਾ, ਇਹ ਚਲਾ ਕੇ ਦਿਖਾਉਣ, ਨੂੰ ਜਿੰਦਾ ਕਰਕੇ ਤੁਹਾਨੂੰ ਚਲਾ ਕੇ ਦਿਖਾਉਣ। ਕਿ ਸਾਡਾ ਜਿਹੜਾ ਪਵਿੱਤਰ ਪਰਮੇਸ਼ਰ ਹੈ, ਜਿਹੜਾ ਇਸ ਧਰਤੀ ਨੂੰ ਰਚਣ ਵਾਲਾ, ਕਿ ਉਹ ਇੰਨਾ ਹੀ ਵਿਹਲਾ ਕਿ ਇਸ ਪਖੰਡੀ ਦੇ ਕਰਕੇ ਉਹ ਆਵੇ ਇੱਥੇ ਤੇ ਆਪਦੇ ਦਾਸ ਦੇ ਦੁਆਰਾ ਇਹਦੇ ਲੰਗੜਿਆਂ ਨੂੰ, ਇਹਦੇ ਮੁਰਦਿਆਂ ਨੂੰ ਜਿੰਦਾ ਕਰੇ? ਸਾਡੇ ਪਰਮੇਸ਼ਰ ਕੋਲ ਇੰਨੀ ਵਿਹਲ ਨਹੀਂ ਹੈਗੀ ਇਹਨਾਂ ਬੇਵਕੂਫਾਂ ਲੋਕਾਂ ਲਈ ਕਿ ਉਹ ਇਸ ਧਰਤੀ ਤੋਂ ਉਤਰੇ ਤੇ ਇਹਨਾਂ ਦੇ ਲੰਗੜਿਆਂ ਨੂੰ, ਇਹਨਾਂ ਦੇ ਮੁਰਦਿਆਂ ਨੂੰ ਜਿੰਦਾ ਕਰੇ।
ਮੈਂ ਉਹ ਪਖੰਡੀ ਬਾਬੇ ਨੂੰ ਇਹ ਗੱਲ ਕਹਿਣੀ ਹੈ ਕਿ ਤੇਰੇ ਸਾਰੇ ਸਵਾਲਾਂ ਦੇ ਜਵਾਬ ਸਾਡੇ ਆਤਮਿਕ ਪਿਤਾ spiritual father apostle Ankur Yusuf Narula ji ਨੇ ਅੰਮ੍ਰਿਤਸਰ ਕਰੂਸਡ ਦੇ ਵਿੱਚ ਦਿੱਤੇ ਆ। ਉਸ ਕਰੂਸਡ ਨੂੰ ਤੂੰ ਸੁਣ ਧਿਆਨ ਦੇ ਨਾਲ ਪਖੰਡੀ ਬਾਬਾ। ਤੇ vaneet kaur ਨੂੰ ਵੀ ਮੈਂ ਗੱਲ ਕਹਿਣੀ ਆ ਕਿ ਉਹਨਾਂ ਨੇ ਹਰ ਇੱਕ ਸਵਾਲ ਦਾ ਜਿਹੜਾ ਜਵਾਬ ਆ, ਪਰਮੇਸ਼ਰ ਨੇ ਪਹਿਲਾਂ ਆਪਣੇ ਦਾਸ ਨੂੰ ਦੱਸ ਦਿੱਤਾ ਕਿ ਇਹ ਜਿਹੜਾ ਲੋਕ, ਹਾਲੇ ਤਾਂ ਤੇਰੀ ਵੀਡੀਓ ਆਈ ਵੀ ਨਹੀਂ ਸੀ ਪਖੰਡੀ ਬਾਬਾ, ਪਰਮੇਸ਼ਰ ਨੇ ਆਪਣੇ ਦਾਸ ਨੂੰ ਪਹਿਲਾਂ ਦੱਸ ਦਿੱਤਾ ਕਿ ਕਿਸ ਟੌਪਿਕ ਤੇ ਵਿਸ਼ਾ ਹੋਏਗਾ ਕਿ ਕਿ ਕਿਹੜੇ ਕਿਹੜੇ ਸ਼ਬਦ, ਕਿਹੜੇ ਪ੍ਰ- ਪ੍ਰਚਾਰ ਦੇ ਵਿੱਚ ਆਪਣੇ ਦਾਸ ਨੂੰ ਪਰਮੇਸ਼ਰ ਨੇ ਪਹਿਲਾਂ ਉਹ ਭੇਜ ਦਿੱਤੇ ਕਿ ਸਾਡਾ ਪਰਮੇਸ਼ਰ ਧੱਕੇ ਨਾਲ ਕੰਮ ਨਹੀਂ ਕਰਦਾ। ਉਹ ਨਹੀਂ ਕਹਿੰਦਾ ਵੀ ਆਜੋ ਲੰਗੜਿਓ, ਮੈਂ ਤੁਹਾਨੂੰ ਚਲਾਉਣਾ ਆ। ਪਰਮੇਸ਼ਰ ਕਹਿੰਦਾ ਅਗਰ ਕੋਈ ਦੀਨਤਾ ਨਾਲ, ਨਮਰਤਾ ਨਾਲ ਮੇਰੇ ਕੋਲ ਆਉਂਦਾ ਆ, ਅਗਰ ਕੋਈ ਪੁਕਾਰ ਕਰਦਾ ਆ ਵੀ ਪਰਮੇਸ਼ਰ ਮੈਂ ਸ਼ੁੱਧ ਹੋਣਾ ਚਾਹੁੰਦਾ ਆ, ਮੈਂ ਚੰਗਾ ਹੋਣਾ ਚਾਹੁੰਦਾ, ਤਾਂ ਸਾਡਾ ਪਰਮੇਸ਼ਰ ਉਸ ਨੂੰ ਚੰਗਾ ਕਰਦਾ ਆ। ਜੇ ਤੁਹਾਡੇ ਕੋਲ ਇੰਨੀ ਤਾਕਤ ਹੈਗੀ, ਤੁਹਾਡੇ ਕੋਲ ਇੰਨੀ ਸਾਮਰਥ ਹੈਗੀ, ਤਾਂ ਤੁਹਾਨੂੰ ਸਾਡੇ ਕੋਲ ਲਿਆਉਣ ਦੀ ਲੋੜ ਹੀ ਨਹੀਂ। ਤੁਹਾਨੂੰ ਚਰਚਿਸ ਦੇ ਵਿੱਚ ਪਰਮੇਸ਼ਰ ਦੇ ਦਾਸ ਕੋਲ ਲਿਆਉਣ ਦੀ ਲੋੜ ਹੀ ਨਹੀਂ। ਤੁਹਾਡੇ ਕੋਲੇ ਜੇ ਇੰਨੀ ਕਲਾ ਆ, ਜਿਹੜੇ ਲੰਗੜੇ, ਜਿਹੜੇ ਲੂਲੇ, ਜਿਹੜੇ ਬੋਲੇ ਕਾਣੇ, ਮੁਰਦੇ ਤੁਸੀਂ ਸਾਡੇ ਕੋਲੇ ਜੇ ਲਿਆਓਗੇ, ਤੁਸੀਂ ਆਪ ਉਹਨਾਂ ਨੂੰ ਚੰਗਾ ਕਰੋ ਤੇ ਕਰੋ ਲੋਕਾਂ ਨੂੰ ਆਪਦੇ ਵੱਲ, ਖਿੱਚੋ ਲੋਕਾਂ ਨੂੰ ਆਪਦੇ ਵੱਲ, ਹਜ਼ਾਰਾਂ ਦੇ ਤਾਦਾਦ ਵਿੱਚ ਕਰੋ ਇਕੱਠੇ ਲੋਕ ਤੁਸੀਂ। ਅਸੀਂ ਤੁਹਾਨੂੰ ਕਦੋਂ ਰੋਕਦੇ ਹਾਂ? ਪਖੰਡੀ ਬਾਬੇ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦੀ ਆ ਕਿ ਤੂੰ ਪਹਿਲਾਂ ਆਪਦੀ ਔਕਾਤ, ਆਪਦੀ ਵਜ੍ਹਾ ਕਜਾ ਤੂੰ ਵੇਖ। ਪਰਮੇਸ਼ਰ ਦੇ ਦਾਸ ਦੇ ਖਿਲਾਫ ਤੇ ਮਸੀਹਤ ਦੇ ਖਿਲਾਫ ਬੋਲਣ ਤੋਂ ਪਹਿਲਾਂ ਤੂੰ ਸੋਚ, ਤੂੰ ਆਪਦਾ ਟੈਲੈਂਟ ਆਪਦੇ ਕੋਲ ਰੱਖ। ਕਿਸੇ ਨੂੰ ਨਹੀਂ ਇੱਥੇ ਪੰਜਾਬ ਦੇ ਵਿੱਚ ਤੇਰੇ ਟੈਲੈਂਟ ਦੀ ਲੋੜ ਨਹੀਂ ਕਿ ਕਿਸੇ ਨੂੰ। ਸਾਰੇ ਸਮਝੇ ਹੋਏ ਆ, ਸਾਰੇ ਐਜੂਕੇਟਡ ਆ, ਪੜ੍ਹੇ ਲਿਖੇ ਹੋਏ ਆ, ਉਹਨਾਂ ਨੂੰ ਪਤਾ ਹੈ ਅਸੀਂ ਕੀ ਕਰਨਾ ਹੈ।
ਕਿ ਤੂੰ ਬਾਹਰ ਜਾ ਵੜਿਆ, ਕਿ ਤੂੰ ਬਹੁਤ ਵੱਡਾ ਤੀਰ ਮਾਰਤਾ ਵਾ ਜਿਹੜਾ ਤੂੰ ਆ ਕੇ ਕਹਿੰਦਾ ਵੀ ਮੈਂ ਬਾਹਰ ਦਾ, ਮੈਨੂੰ ਐਜੂਕੇਟਡ, ਮੈਂ ਮੈਨੂੰ ਬਹੁਤ ਕੋਈ ਹਰ ਇੱਕ ਚੀਜ਼ ਦਾ ਪਤਾ, ਮੇਰੇ ਬੱਚਿਆਂ ਨੂੰ ਪਤਾ ਹੈ, ਹਰ ਇੱਕ ਸਵਾਲ ਪੁੱਛੋ ਤੁਸੀਂ ਉਹਨਾਂ ਨੂੰ ਜਵਾਬ ਦੇਣਗੇ। ਕਿ ਜਿਹੜੇ ਪੰਜਾਬ ਦੇ ਇੰਡੀਆ ਦੇ ਲੋਕ ਹੈਗੇ ਉਹ ਬੇਵਕੂਫ ਆ? ਉਹ ਇਨਸਾਨ ਬੇਵਕੂਫ ਆ ਜਿਹੜੇ ਜਿਨ੍ਹਾਂ ਦੀ ਲਾਈਫ, ਜਿਨ੍ਹਾਂ ਦੀ ਜ਼ਿੰਦਗੀ ਬਦਲਦੀ ਆ ਪਰਮੇਸ਼ਰ ਦੇ ਘਰ ਵਿੱਚ ਜਾ ਕੇ, ਜਿਨ੍ਹਾਂ ਦੇ ਬੱਚੇ ਠੀਕ ਹੁੰਦੇ ਆ, ਜਿਹੜੇ ਬਿਮਾਰੀਆਂ ਤੋਂ ਸ਼ਿਫਾ ਪਾਉਂਦੇ, ਕੀ ਉਹ ਪਾਗਲ ਆ? ਜੇ ਤੁਹਾਡੇ ਕੋਲ ਹੀ ਇੰਨਾ ਜ਼ਿਆਦਾ ਆਪਦੇ ਰੱਬ ਦਾ ਤੁਹਾਡਾ ਤੁਸੀਂ ਧਿਆਉਂਦੇ ਆ, ਤੁਸੀਂ ਕੁਝ ਵੀ ਕਰਦੇ ਆ, ਤੁਸੀਂ ਜੇਕਰ ਤੁਹਾਡੇ ਕੋਲ ਇੰਨਾ ਹੈ ਤਾਂ ਤੁਸੀਂ ਕਰੋ ਚੰਗਾ। ਤੁਸੀਂ ਦੂਜਿਆਂ ਤੇ ਕੀ ਉਂਗਲੀ ਉਠਾਉਂਦੇ ਆ? ਪਹਿਲਾਂ ਤੁਸੀਂ ਆਪਦੇ ਕਨੀ ਦੇਖੋ, ਆਪਦੇ ਮੰਜੇ ਥੱਲੇ ਸੋਟੀ ਮਾਰੋ। ਪਹਿਲਾਂ ਤੁਸੀਂ ਪਹਿਲਾਂ ਤੁਸੀਂ ਆਪ ਮੰਜੇ ਥੱਲੇ ਸੋਟੀ ਮਾਰੋ, ਤੁਸੀਂ ਚੰਗਾ ਕਰੋ ਆਪਣੇ ਲੋਕਾਂ ਨੂੰ। ਜੇ ਤੁਸੀਂ ਦੂਜਿਆਂ ਨੂੰ ਜੋ ਕਹਿੰਦੇ ਸਾਡੇ ਸਪਿਰਚੁਅਲ ਫਾਦਰ ਦੀ ਤੁਸੀਂ ਛਵੀ ਖਰਾਬ ਕਰਦੇ ਆ, ਤੁਸੀਂ ਜਿਹੜਾ ਕ੍ਰਿਸਚੀਅਨ ਭਾਈਚਾਰਾ ਤੁਸੀਂ ਉਹਨਾਂ ਦੀ ਛਵੀ ਖਰਾਬ ਕਰਦੇ ਆ। ਤੁਹਾਨੂੰ ਇਹ ਜਿਹੜੀ ਚੀਜ਼ ਤੁਸੀਂ ਇਹ ਤੁਸੀਂ ਕਹਿ ਰਹੇ ਆ ਗਲਤ ਅਨਾਪ ਸ਼ਨਾਪ ਸ਼ਬਦ ਬੋਲ ਰਹੇ ਆ, ਇਸ ਚੀਜ਼ ਦੇ ਹੁਣ ਬਿਲਕੁਲ ਜਿਹੜਾ ਮਸੀਹ ਭਾਈਚਾਰਾ ਖਿਲਾਫ ਆ, ਇਹ ਚੀਜ਼ ਹੁਣ ਅਸੀਂ ਸਹਿ ਨਹੀਂ ਸਕਦੇ, ਕਿਉਂਕਿ ਜਿਹੜਾ ਤੁਸੀਂ ਬਹੁਤ ਕੁਝ ਬੋਲ ਲਿਆ, ਜਿਹੜੀ ਇਹ ਗੰਦੀ ਲੇਡੀ ਆ vaneet kaur, ਸਾਡੇ ਸਪਿਰਚੁਅਲ ਫਾਦਰ ਦੇ ਖਿਲਾਫ ਇਹਨੇ ਬਹੁਤ ਕੁਝ ਬੋਲਿਆ। ਹੁਣ ਇਹ ਚੀਜ਼ ਅਸੀਂ ਸਹਿ ਨਹੀਂ ਸਕਦੇ, ਇਸ ਇਸ ਲੇਡੀ ਦੇ ਅਸੀਂ ਖਿਲਾਫ ਆ।
ਇਹ ਫਿਰ ਕਹਿੰਦੇ ਆ, ਇਹ ਜਿਹੜਾ ਪਖੰਡੀ ਬਾਬਾ vaneet kaur ਕਹਿੰਦੀ, ਬੜੇ ਬੜੇ ਲੋਕ ਕਹਿੰਦੇ ਆ, ਇਹ ਨਹੀਂ ਵੀ ਬੜੇ ਲੋਕ ਕਹਿੰਦੇ ਆ ਵੀ ਇਹ ਧਰਮ ਪਰਿਵਰਤਨ ਕਰ ਦਿੰਦੇ ਆ, ਇਹ ਕਨਵਰਜ਼ਨ ਕਰ ਦਿੰਦੇ ਆ, ਇਹ ਫਲਾਣਾ ਕਰ ਦਿੰਦੇ, ਇਹਨਾਂ ਨੂੰ ਪੈਸਿਆਂ ਦਾ ਲਾਲਚ ਦੇਣਾ। ਮੈਂ ਇਹਨਾਂ ਬੇਵਕੂਫ ਲੋਕਾਂ ਨੂੰ, ਇਹਨਾਂ ਮੰਦਬੁੱਧੀ ਲੋਕਾਂ ਨੂੰ ਇਹ ਪੁੱਛਣਾ ਚਾਹੁੰਦੀ ਆ ਕਿ ਫੋਰਨ ਦੇ ਵਿੱਚ ਜਦੋਂ ਪਰਮੇਸ਼ਰ ਦੇ ਦਾਸ ਕਰੂਸੇਡ ਕਰਨ ਜਾਂਦੇ ਆ, ਕਿ ਫੋਰਨ ਦੇ ਲੋਕਾਂ ਨੂੰ ਵੀ ਪੈਸਿਆਂ ਦਾ ਘਾਟਾ ਆ? ਉਹ ਕਿਉਂ ਆ ਕੇ ਪਰਮੇਸ਼ਰ ਦੇ ਦਾਸ ਤੋਂ ਲੇ ਹੈਂਡ ਕਰਵਾਉਂਦੇ? ਉਹ ਕਿਉਂ ਚਰਚਸ ਦੇ ਵਿੱਚ ਆਉਂਦੇ ਆ? ਕਿ ਉਹਨਾਂ ਨੂੰ ਪੈਸਿਆਂ ਦੀ ਕਮੀ ਆ? ਕਿ ਉਹਨਾਂ ਨੂੰ ਡਾਲਰਾਂ ਦੀ ਕਮੀ ਆ? ਉਹ ਕਿਉਂ ਆਉਂਦੇ ਆ? ਉਹ ਪੜ੍ਹੇ ਲਿਖੇ ਲੋਕ ਆ, ਉਹਨਾਂ ਨੂੰ ਕੀ ਲੋੜ ਆ? ਉਹਨਾਂ ਨੂੰ ਕੀ ਪੈਸਿਆਂ ਦੀ ਲੋੜ ਪਈ ਆ? ਜਿਹੜੇ ਫੋਰਨ ਦੇ ਵਿੱਚ ਪੀਆਰ ਨੇ, ਉਹਨਾਂ ਨੂੰ ਕੌਣ, ਉਹਨਾਂ ਨੂੰ ਕਿਹੜਾ ਕਹਿੰਦਾ ਵੀ ਫਲਾਣੇ ਮੈਂ ਤੁਹਾਨੂੰ ਇੰਨੇ ਡਾਲਰ ਦੇਣਾ, ਤੁਸੀਂ ਕਨਵਰਜ਼ਨ ਕਰੋ? ਉਹ ਤਾਂ ਪਹਿਲਾਂ ਹੀ ਡਾਲਰਾਂ ਦੇ ਵਿੱਚ ਖੇਡਦੇ ਪਏ ਆ। ਬੁੱਧੀ ਤੋਂ, ਦਿਮਾਗ ਤੋਂ ਕੰਮ ਲਓ। ਮੈਂ ਤੁਹਾਨੂੰ ਕਹਿੰਦੀ vaneet kaur ਭੈਣ ਜੀ ਔਰ ਬਾਬਾ ਪਖੰਡੀ ਗੁਰਪ੍ਰੀਤ ਬਾਬਾ ਜੀ, ਤੁਸੀਂ ਜਿਹੜੀਆਂ ਗੱਲਾਂ ਕਹਿੰਦੇ ਪਏ ਹੋ, ਦਿਮਾਗ ਤੋਂ ਕੰਮ ਕਰ ਲਓ। ਤੂੰ ਕਹਿੰਦੀ ਪਤਾ ਨਹੀਂ ਕਿਹੜਾ ਤੂੰ ਟੋਕਣ ਫੋਕਣ ਦਿਖਾਉਣੀ ਆਉਂਦਾ ਵੀ ਮੈਂ ਪੜ੍ਹੀ ਆ। ਪਹਿਲਾਂ ਇਹ ਤੂੰ ਸੋਚ, ਕਹਿੰਦੀ ਤੂੰ ਲਾਲਚ ਦਿੰਦੀ, ਫਲਾਨਾ ਕਰਦੀ, ਖਾਂਬਰਾ ਚਰਚ ਵਾਲੇ ਲਾਲਚ ਦਿੰਦੇ ਆ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿਹੜਾ ਉਹ ਦੇਸ਼ ਨਹੀਂ ਜਿੱਥੋਂ Khambra church ਲੋਕ ਆਉਂਦੇ ਨਹੀਂਗੇ। ਕੀ ਪਰਮੇਸ਼ਰ ਦੇ ਦਾਸ ਉਹਨਾਂ ਨੂੰ ਘਰੇ ਜਾ ਕੇ ਕਹਿ ਕੇ ਆਉਂਦੇ ਆ ਕਿ ਉਹਨਾਂ ਨੂੰ ਵੈਨ ਭੇਜਦੇ, ਉਹਨਾਂ ਨੂੰ ਕਹਿੰਦੇ ਚੁੱਕ ਕੇ ਲੈ ਕੇ ਆਉਂਦੇ ਚਰਚ? ਖੁਦ ਆਉਂਦੇ ਲੋਕ ਉੱਥੇ। ਜਿਹੜੇ ਫੋਰਨ ਤੋਂ ਲੋਕ ਆਉਂਦੇ, ਕੀ ਉਹਨਾਂ ਨੂੰ ਪੈਸਿਆਂ ਦਾ ਘਾਟਾ ਹੈ? ਕੀ ਉਹਨਾਂ ਨੂੰ ਡਾਲਰਾਂ ਦਾ ਘਾਟਾ ਹੈ? ਤੁਸੀਂ ਸਮਝ ਕੇ ਰੱਖਿਆ ਆਪਦੇ ਆਪ ਨੂੰ ਕਿ ਜਦੋਂ ਤੁਸੀਂ ਜੀ ਚਾਹੋਗੇ ਸਾਡੇ ਸਪਿਰਚੁਅਲ ਫਾਦਰ ਦੇ ਖਿਲਾਫ ਬੋਲੋਗੇ, ਮਸੀਹ ਭਾਈਚਾਰੇ ਦੇ ਖਿਲਾਫ ਬੋਲੋਗੇ। ਅਸੀਂ ਹੁਣ ਇਸ ਮੁੱਦੇ ਨੂੰ ਬਿਲਕੁਲ ਵੀ ਸਹਿਣ ਨਹੀਂ ਕਰਾਂਗੇ।
ਫਿਰ ਇਹ ਦਸ ਕਰੋੜ ਰੁਪਇਆ ਕਾਹਦਾ ਮੰਗਦੀ ਹੈ? ਬੇਵਕੂਫ ਹੈ ਇਹ, ਪਾਗਲ ਹੋ ਚੁੱਕੀ। ਮੈਨੂੰ ਲੱਗਦਾ ਇਹਨਾਂ ਦਾ ਦੋਨਾਂ ਦਾ ਦਿਮਾਗ ਖਰਾਬ ਹੋ ਗਿਆ। ਗਰਮੀ ਗਰਮੀ ਬਹੁਤ ਜ਼ਿਆਦਾ ਵੱਧ ਗਈ, ਗਰਮੀ ਇਹਨਾਂ ਦੇ ਸਿਰ ਨੂੰ ਚੜ ਗਈ ਆ, ਤਾਂ ਕਰਕੇ ਅਨਾਪ ਸ਼ਨਾਪ ਸ਼ਬਦ ਬੋਲ ਰਹੇ ਆ। ਹਰ ਵਾਰੀ ਇਹਨਾਂ ਨੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਣਾ, ਹਰ ਵਾਰੀ। ਕੀ ਇਹਨਾਂ ਨੂੰ ਹਰ ਵਾਰੀ ਖਾਂਬਰਾ ਚਰਚੀ, ਹਰ ਵਾਰੀ Apostle ਜੀ ਹੀ ਲੱਭਦੇ ਆ ਬੋਲਣ ਤੇ ਮਸੀਹ ਭਾਈਚਾਰੇ ਤੇ? ਕਿਉਂ ਇਹ ਚੀਜ਼ ਕਰਦੇ ਆ? ਫੇਮ ਲੈਣ ਦੇ ਮਾਰੇ ਵੀ ਅਸੀਂ ਇਹ ਚੀਜ਼ ਕਿਉਂ ਨਹੀਂ ਕਰ ਪਾਉਂਦੇ? ਕਰੋ ਤੁਸੀਂ, ਕਰੋ ਆਪਦਾ ਪ੍ਰਚਾਰ ਕਰੋ, ਲੋਕ ਇਕੱਠੇ ਕਰੋ, ਠੀਕ ਮੁਰਦਿਆਂ ਨੂੰ ਜਿੰਦਾ ਕਰੋ।
ਤੂੰ ਇਹ ਗੱਲ ਕਹਿੰਦਾ ਪਿਆ ਆ ਨਾ ਗੁਰਪ੍ਰੀਤ ਪਖੰਡੀ ਬਾਬਾ, ਮੈਂ ਤੈਨੂੰ ਚੈਲੰਜ ਕਰਦੀ ਆ, ਮੈਂ ਤੈਨੂੰ ਚੈਲੰਜ ਕਰਦੀ। ਤੂੰ ਇਹ ਗੱਲ ਕਹਿੰਦਾ ਪਿਆ ਆ ਕਿ ਹੁਣ ਮੈਂ ਪ੍ਰਚਾਰ ਕਰਨਾ ਸ਼ੁਰੂ ਕੀਤਾ ਹੈ ਪਿੰਡਾਂ ਦੇ ਵਿੱਚ, ਹੁਣ ਮੈਂ ਫਲਾਨਾ ਕਰਨ ਦੀ ਕੋਸ਼ਿਸ਼ ਕੀਤਾ। ਅਗਰ ਤੇਰੇ 'ਚ ਹੈ ਦਮ, ਤੂੰ ਸੱਚਾ ਆ, ਤੂੰ ਰੀਅਲ ਬਾਬਾ, ਤੂੰ ਪਖੰਡੀ ਬਾਬਾ ਨਹੀਂ, ਤਾਂ ਜਿੰਨੀ ਗੈਦਰਿੰਗ ਅੰਮ੍ਰਿਤਸਰ ਕਰੂਸੇਡ ਦੇ ਵਿੱਚ ਪਰਮੇਸ਼ਰ ਦੇ ਦਾਸ ਦੇ ਦੁਆਰਾ ਇਕੱਠੀ ਹੋਈ ਆ, ਖੁਦਾਵੰਦ ਦੇ ਫਜ਼ਲ ਦੇ ਨਾਲ ਇਕੱਠੀ ਹੋਈ ਆ, ਤੂੰ ਕਰਕੇ ਵਿਖਾ। ਤੂੰ ਕਰ ਅੰਮ੍ਰਿਤਸਰ ਦੇ ਵਿੱਚ ਸਮਾਗਮ ਤੇ ਤੂੰ ਕਰ ਇਕੱਠੀ। ਅਸੀਂ ਵੀ ਤੈਨੂੰ ਮੰਨ ਜਾਂਗੇ ਕਿ ਤੂੰ ਪਹੁੰਚੀ ਹੋਈ ਚੀਜ਼ ਆ, ਤੂੰ ਰੱਬ ਦੇ ਨਾਲ ਮਿਲਿਆ ਹੋਇਆ ਆ। ਕਿਉਂਕਿ ਅਸੀਂ ਨਹੀਂ ਕਦੇ ਦੇਖਿਆ, ਅਸੀਂ ਬੜੇ ਮਸੀਹ ਜਿਹੜੇ ਸਿੱਖ ਭਾਈਚਾਰੇ ਨੂੰ ਅਸੀਂ ਜਾਣਦੇ ਹਾਂ, ਅਸੀਂ ਖੁਦ ਉਹਨਾਂ ਦਾ ਆਦਰ ਕਰਦੇ ਹਾਂ। ਸਾਡੇ ਅਸੀਂ ਖੁਦ ਰੱਬ ਦੇ ਦਾਸ ਆ, ਸਾਡੇ ਘਰੇ ਖੁਦ ਸਿੱਖ ਭਾਈਚਾਰੇ ਦੇ ਭਰਾ ਆਉਂਦੇ ਆ, ਸਾਡੇ ਘਰੋਂ ਕਈ ਵਾਰੀ ਉਹ ਆਉਂਦੇ, ਫੰਡਿੰਗ ਲੈਣ ਵੀ ਆਉਂਦੇ, ਅਸੀਂ ਉਹਨਾਂ ਦੇ ਪ੍ਰੋਗਰਾਮਾਂ ਤੇ ਵੀ ਜਾਂਦੇ ਆ, ਸਾਡੇ ਘਰੇ ਆਉਂਦੇ, ਅਸੀਂ ਬੈਠਦੇ ਆ, ਸਾਡੇ ਵਧੀਆ ਉਹਨਾਂ ਦੇ ਨਾਲ ਰਿਲੇਸ਼ਨ ਆ। ਅਸੀਂ ਕਦੇ ਨਹੀਂ ਉਹਨਾਂ ਨੂੰ ਮਾੜਾ ਬੋਲਦੇ, ਨਾ ਉਹ ਸਾਨੂੰ ਮਾੜਾ ਬੋਲਦੇ ਆ। ਕਿਉਂ? ਕਿਉਂਕਿ ਉਹ ਇਹ ਚੀਜ਼ਾਂ ਨਹੀਂ ਕਰਦੇ ਜੋ ਤੂੰ ਕਰ ਰਿਹਾ। ਔਰ ਸਾਡੇ ਮੇਰੀਆਂ ਖੁਦ ਫਰੈਂਡ ਆ, ਪਰਮੇਸ਼ਰ ਦੀ ਦਾਸੀ ਦੀਆਂ ਖੁਦ ਫਰੈਂਡ ਆ, ਜਿਹੜੀਆਂ ਜਿਹੜੀਆਂ ਸਿਰ ਤੇ ਦਮਾਲਾ ਸਜਾਉਂਦੀਆਂ ਆ, ਜਿਹੜੀਆਂ ਪਵਿੱਤਰ ਰੱਖਦੀਆਂ ਆਪਣੇ ਕਰੈਕਟਰ ਨੂੰ, ਇੱਕ ਮਤਲਬ ਕਿ ਸਿੱਖ ਭਾਈ ਭਾਈਚਾਰੇ ਦੇ ਵਿੱਚੋਂ ਜਿਹੜੀਆਂ ਸਾਡੀਆਂ ਸਾਡਾ ਫਰੈਂਡ ਸਰਕਲ ਆ, ਮੈਂ ਤਾਂ ਕਦੇ ਨਹੀਂ ਦੇਖਿਆ ਕਿ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੈਬੀਚਾਰ ਨਹੀਂ ਲਿਖਦੀਆਂ ਪਈਆਂ ਜਾਂ ਉਹ ਗੰਦੀ ਲੈਂਗੁਏਜ ਯੂਜ਼ ਕਰਦਾ ਪਿਆ। ਤੂੰ ਕਿੱਧਰਲੀ ਸਿੱਖ ਆ ਗਈ? ਮੈਂ ਤਾਂ ਜਿੰਨੀਆਂ ਵੀ ਮੇਰੀਆਂ ਭੈਣਾਂ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੀ, ਜਿੰਨੇ ਵੀ ਮੇਰੇ ਮਸੀਹ ਮੇਰੇ ਸਿੱਖ ਭਰਾ ਆ, ਮੇਰੀਆਂ ਜਿਹੜੀਆਂ ਭੈਣਾਂ ਆ ਸਿੱਖ ਕਾਸਟ ਤੋਂ ਬਿਲੋਂਗ ਕਰਦੀਆਂ, ਸਿੱਖ ਭਾਈਚਾਰੇ ਤੋਂ ਬਿਲੋਂਗ ਕਰਦੀਆਂ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਆ ਕਹਿਣਾ ਚਾਹੁੰਦੀ, ਭੈਣੋ, ਇਹ ਤੁਹਾਡੀ ਵੀ ਛਵੀ ਨੂੰ ਖਰਾਬ ਕਰੂਗੀ ਆਉਣ ਵਾਲੇ ਟਾਈਮ ਦੇ ਵਿੱਚ, ਇਹ ਤੁਹਾਡੀ ਵੀ ਤੁਹਾਡੀ ਵੀ ਜਿਹੜੀ ਇੱਜ਼ਤ ਨੂੰ ਦਾਗ ਲਾਊਗੀ, ਕਿਉਂਕਿ ਇਹ ਆਪਦੇ ਅਕਾਊਂਟ ਤੇ ਲਿਖਦੀ ਆ ਯਹੋਵਾ ਕਾ ਸੁਸਮਾਚਾਰ, ਜਿਹੜਾ ਇਹਦਾ ਅਕਾਊਂਟ ਬਣਿਆ ਆ। ਉਹ ਪਾਗਲ ਲੇਡੀ, ਪਹਿਲਾਂ ਉਹ ਹੈਡਿੰਗ ਤਾਂ ਸੈੱਟ ਕਰ ਲਾ ਤੂੰ। ਯਹੋਵਾ ਕਾ ਸੁਸਮਾਚਾਰ ਦਾ ਮਤਲਬ ਕੀ ਆ? ਤੇਰਾ ਦਿਮਾਗ ਤਾਂ ਸੈੱਟ ਹੈਗਾ? ਖਿਲਾਫਤ ਤੂੰ ਕਰਦੀ ਆ ਪਰਮੇਸ਼ਰ ਦੇ ਦਾਸ ਦੇ ਖਿਲਾਫ ਪ੍ਰਤੀ ਔਰ ਵੈਬੀਚਾਰ ਦੀਆਂ ਤੂੰ ਵੀਡੀਓ ਪਾ ਰੱਖੀਆਂ, ਯਹੋਵਾ ਕਾ ਸੁਸਮਾਚਾਰ ਤੂੰ ਕਿਹੜਾ ਸੁਣਾਉਂਦੀ ਪਈ ਆ? ਮੈਂ ਅਲਰਟ ਕਰਨਾ ਚਾਹੁੰਦੀ ਸਾਡੇ ਜਿਹੜੇ ਮੇਰੇ ਭਰਾ ਸਿੱਖ ਸਿੱਖ ਭਾਈਚਾਰੇ ਤੋਂ, ਸਿੱਖ ਭੈਣਾਂ ਜਿਹੜੀਆਂ ਮੇਰੀਆਂ, ਉਹਨਾਂ ਨੂੰ ਅਲਰਟ ਕਰਨਾ ਚਾਹੁੰਦੀ, ਆਉਣ ਵਾਲੇ ਟਾਈਮ 'ਚ ਤੁਹਾਡੇ ਤੁਹਾਡੀ ਛਵੀ ਨੂੰ ਵੀ ਖਰਾਬ ਕਰੇਗੀ, ਕਿਉਂਕਿ ਗੁਰਦੁਆਰੇ ਦੇ ਵਿੱਚ ਜੋ ਕੁਝ ਵੀ ਇਹਨੇ ਕੀਤਾ, ਉਹ ਉਸ ਦੇ ਨਾਲ ਵੀ ਜਿਹੜਾ ਮਤਲਬ ਕਿ ਆਪਣੇ ਮਸੀਹ- ਅਹ ਸਿੱਖ ਭਾਈਚਾਰੇ ਰੋਸ਼ ਦੇ ਵਿੱਚ ਸੀ, ਇਹਨੇ ਗਲਤ ਕੀਤਾ। ਇੱਕ ਮਤਲਬ ਕਿ ਗੁਰਦੁਆਰੇ ਦੇ ਵਿੱਚ, ਇੱਕ ਪਵਿੱਤਰ ਜਗ੍ਹਾ ਦੇ ਵਿੱਚ ਜਾ ਕੇ ਇਹ ਲੇਡੀ ਨੇ ਇਹ ਕੰਮ ਕੀਤਾ, ਇਹ ਗਲਤ ਕੰਮ ਕੀਤਾ।
ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। God bless you. Video ਨੂੰ ਸ਼ੇਅਰ ਜ਼ਰੂਰ ਕਰਨਾ।